ਕੋਈ ਨਾ, ਬੰਦ ਕਰ ਲਓ ਕਾਕੇ ਵੀਰੇ, ਫੇਰ ਲਾ ਲਿਓ ਫੋਨ।
ਆਪਣਾ ਪੰਤੇ ਪੰਤਾ ਮੈਂ ਤਾਂ ਬੈਟਰੀ ਤੋਂ।
ਹਾਂ, ਮੈਨੂੰ ਐਂ ਦੱਸ ਪਹਿਲਾਂ ਵੀਰੇ, ਤੈਨੇ ਸ਼ਰਾਬ ਪੀ ਕੇ ਇੰਨਾ ਕੁਝ ਖਰਾਬ ਕਰਤਾ, ਹੁਣ ਮਾਂ ਵੀ ਸੜਕਾਂ ਤੇ ਆ ਗਈ ਹੈ, ਕੀ ਕੀਤਾ ਤੈਨੇ?
ਹਾਂ, ਨਾ ਨਾ, ਮੈਂ ਨਹੀਂ ਖਾ ਪੀ ਆ ਚੌਣੇ ਪੀ ਔਰ ਉਹਨੇ ਪੀ।
ਕਿਹਨੇ ਪੀ ਆ? ਹੁਣੇ ਪੀਤੀ ਆ?
ਹਾਂ।
ਨਹੀਂ, ਤੈਨੇ ਜਿਹੜੀ ਜ਼ਮੀਨ ਆ ਉਹ ਕਿਹਨੂੰ ਵੇਚਤੀ?
ਚੋ ਖਰਚਾ ਜ਼ਮੀਨ ਦਾ ਉਹ ਲੈ ਕੇ
ਹਾਂ, ਨਹੀਂ ਉਹ ਤਾਂ
ਦੱਸਦਾ ਪੰਜ ਕਨਾਲਾਂ ਤਲਵੀਰ ਲਏ ਆ।
ਅੱਛਾ, ਨਹੀਂ ਤੁਸੀਂ ਕਾਹਤੋਂ ਵੇਚਤੀ? ਤੁਸੀਂ ਖੇਤੀ ਕਰ ਰਹੇ ਤੇ ਆਪਣਾ ਘਰ ਚਲਾ ਰਹੇ ਤੇ।
ਮੈਨੂੰ ਕਹਿੰਦਾ ਵੀ ਕੁੱਠਾ ਲਾ ਪੈਸੇ ਤੇ, ਮੈਂ ਕਿਹਾ ਅੱਟ ਤੇ ਨਹੀਂ ਤੇ ਐ ਜਾ ਚਾ।
ਚਲੋ ਪੈਸੇ ਤਾਂ ਤੁਸੀਂ ਲੈ ਲਿਓ ਤਾਂ ਕੋਈ ਗੱਲ ਨਹੀਂ, ਪਰ ਤੁਸੀਂ ਖੇਤੀ ਕਰ ਰਹੇ ਤੇ ਤੁਸੀਂ ਇਹ ਕੀ ਹੋ ਗਿਆ, ਸ਼ਰਾਬ ਕਾਹਤੋਂ ਪੀਂਦੇ ਨੇ?
ਉਹ ਕਹਿੰਦਾ ਆ ਜਾ, ਉਹ ਕਹਿੰਦਾ ਤੇ ਚੱਲ ਕੁੱਠਾ ਤੇ ਤੈਨੂੰ ਇੰਨੇ ਪੈਸੇ ਤੇ, ਮੈਂ ਆਠੇ ਨਹੀਂ ਜਾਂਦੇ ਨੇ, ਮੈਂ ਕੀ ਕੋਲੇ ਮਰਾਂ।
ਨਹੀਂ।
ਸਮਾਣਾ ਏਰੀਏ ਵਿੱਚ ਬਹੁਤ ਹੀ ਬੁਰੇ ਹਾਲਾਤਾਂ ਵਿੱਚ ਘੁੰਮਦੇ ਇਹ ਲੰਬੜਦਾਰ ਪਰਿਵਾਰ ਨਾਲ ਸੰਬੰਧਿਤ ਮਾਂ ਪੁੱਤਰਾਂ ਦੀ ਬਹੁਤ ਹੀ ਦਰਦ ਭਰੀ ਕਹਾਣੀ ਹੈ। ਜਦੋਂ ਇਹਨਾਂ ਮਾਂ ਪੁੱਤਰਾਂ ਬਾਰੇ Bhai Pal Khroud apna farz sewa society lachkani ਵਾਲਿਆਂ ਨੂੰ ਪਤਾ ਲੱਗਾ ਤਾਂ ਉਹ ਤੁਰੰਤ ਦੇਰ ਰਾਤ ਇਸ ਘਰ ਦੇ ਅੱਗੇ ਖੜ੍ਹੇ ਮਾਂ ਪੁੱਤਰਾਂ ਕੋਲ ਪਹੁੰਚ ਗਏ ਅਤੇ ਬਹੁਤ ਹੀ ਤਰਸਯੋਗ ਹਾਲਾਤ ਵਿੱਚ ਮਿਲੇ ਨੇ ਅਤੇ ਬਹੁਤ ਹੀ ਦਰਦ ਭਰੀ ਕਹਾਣੀ ਹੈ। ਆਓ ਸੁਣੀਏ ਆਖਰ ਇਸ ਨੰਬਰਦਾਰ ਪਰਿਵਾਰ ਨਾਲ ਅਜਿਹੀ ਮੰਦਭਾਗੀ ਘਟਨਾ ਕਿਵੇਂ ਵਾਪਰ ਗਈ।
ਨੇ ਮਾਂ ਤੇ ਪੁੱਤ ਨੇ ਜੀ ਇਹ, ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕੁਝ ਗੱਲਾਂ। ਤੁਹਾਨੂੰ ਵੀਰੇ ਤੁਹਾਡਾ ਨਾਮ ਕੀ ਦੱਸਿਆ?
ਹਾਂ,
ਕਾਕਾ। ਕੀ ਨਾਮ ਆ ਤੁਹਾਡਾ?
ਮੇਰਾ ਤਾਂ ਚਾਰ ਨੌ ਨੇ ਕਾਕਾ ਕੱਚਾ ਨੂੰ ਪੱਕਾ ਤਲਵਾਰਾਂ ਤਲਵਾਰ ਕੋਲੀ ਚੰਤਾ
ਅੱਛਾ, ਦਲਵਾਰਾ। ਅੱਛਾ, ਤੁਹਾਡੇ ਪਿਤਾ ਜੀ ਦਾ ਕੀ ਨਾਮ ਆ?
ਹੈ ਕਰਦਿਆ ਲੰਬੜਦਾਰ
ਗਲ- ਗੁਰਦ- ਗੁਰਦਿਆਲ।
ਕਰਦਿਆ ਲੰਬੜਦਾਰ।
ਹਾਂਜੀ ਸੰਗਤ ਜੀ, ਇਹ ਨਾ ਇਹਨਾਂ ਦੇ ਪਿਤਾ ਜੀ ਲੰਬੜਦਾਰ ਸੀਗੇ ਪਿੰਡ ਦੇ। ਕਿਹੜੇ ਦੇ ਜੀ? ਚਤਹਿਰੇ ਪਿੰਡ ਦੇ ਲੰਬੜਦਾਰ ਸੀਗੇ ਜੀ। ਜ਼ਮੀਨ ਜਾਇਦਾਦ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ। ਬੇਬੇ ਜੀ, ਤੁਹਾਡਾ ਕੀ ਨਾਮ ਆ ਜੀ? ਅੱਛਾ, ਤੁਹਾਡਾ ਨਾਮ ਕੀ ਆ ਜੀ? ਹਾਂਜੀ,
ਸਮਾਣੇ।
ਕੀ ਨਾਮ ਆ ਜੀ?
ਅਮਰਜੀਤ ਆ ਜੀ, ਅਮਰਜੀਤ।
ਸਮਾਣੇ ਜਾਂਦੇ।
ਸਮਾਣਾ ਕਹੀ ਜਾਂਦੀ ਆ ਬੇਬੇ ਜੀ। ਕੀ ਨਾਮ ਆ ਬੇਬੇ ਦਾ ਪਤਾ ਜੀ? ਅਮਰਜੀਤ ਕੌਰ ਆ ਜੀ ਮਾਂ ਸਾਡੀ ਅਮਰਜੀਤ ਕੌਰ। ਤੇ ਦ- ਦਲਵਾਰ ਕੀ ਨਾਮ ਦੱਸਿਆ ਜੀ?
ਤਲਵਾਰਾਂ ਪੱਕਾ ਨੂੰ ਤਲਵਾਰ
ਕਾਕਾ ਸਿੰਘ ਜੀ। ਅਤੇ ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਨੂੰ, ਇਹ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ ਖੇਤੀਬਾੜੀ ਕਰਨ ਵਾਲਾ ਪਰਿਵਾਰ ਸੀਗਾ ਜੀ।
ਚਾਰ ਨੌ
ਅਤੇ ਹੁਣ ਇਹ ਵੀਰ ਦਿਮਾਗੀ ਇੰਨਾ ਪਰੇਸ਼ਾਨ ਹੋ ਚੁੱਕਿਆ ਜੀ ਤੇ ਨਾਲ ਮਾਂ ਸੜਕਾਂ ਤੇ ਰਹਿਣ ਤੇ ਮਜਬੂਰ ਨੇ, ਘਰ-ਬਾਰ ਨਹੀਂ ਹੈਗਾ, ਕੋਈ ਕਾਰਨ ਐਸੇ ਬਣੇ।
ਆਏ ਪੈਸੇ ਵਿੱਚ ਪਈ ਆ ਪਤਾ ਦੇ ਲਾਈਟਾਂ ਮਾਰੀਆਂ ਵਿੱਚ ਪਈ ਆ ਫੋਟੋ ਅਖਬਾਰ।
ਜ਼ਿੰਦਗੀ ਦੇ ਇੰਨੀ ਕੁ ਪ੍ਰਾਪਰਟੀ ਆ ਬਸ ਇਹਨਾਂ ਦੇ ਕੋਲੇ ਜੀ। ਅਤੇ ਅਸੀਂ ਦੱਸਣਾ ਚਾਹੁੰਦੇ ਹਾਂ, ਜਿਹੜਾ ਪਹਿਲਾਂ ਵਾਲਾ ਸਮਾਂ ਸੀਗਾ ਜੀ ਇਹਨਾਂ ਵੀਰਾਂ ਦਾ ਤੇ ਮਾਂ ਦਾ, ਉਹ ਬੜਾ ਵਧੀਆ ਸੀ, ਕਿਉਂਕਿ ਖੇਤੀਬਾੜੀ ਕਰਦੇ ਸੀ, ਜ਼ਮੀਨ ਜਾਇਦਾਦ ਸੀਗੀ ਜੀ ਅਤੇ ਲੰਬੜਦਾਰੀ ਪਿੰਡ ਦੀ ਇਹਨਾਂ ਦੇ ਕੋਲੇ ਸੀਗੀ ਜੀ।
ਹਾਂ, ਗੋਲੀ ਲਗਾਈਆਂ ਵਿੱਚ, ਇਹਦੇ ਵਿੱਚ ਇੱਟਾਂ ਮਾਰੀਆਂ
ਕੁਝ ਕੁ ਵੀਰਾਂ ਨੂੰ ਪੁੱਛਦੇ ਹਾਂ ਜੀ ਅਸਲ ਇਹਨਾਂ ਦੀ ਜ਼ਿੰਦਗੀ 'ਚ ਹੋਇਆ ਕੀ ਆ।
ਪੈਟਰੋਲ ਵਿੱਚ
ਕੁਝ ਵੀਰਾਂ ਨੇ ਦੱਸਿਆ ਵੀ ਇਹ ਖੇਤੀਬਾੜੀ ਕਰਨ ਵਾਲਾ ਪਰਿਵਾਰ ਸੀ ਤੇ ਵਧੀਆ ਸਰਦਾ ਵਰਦਾ।
ਵਿੱਚ ਫੋਟੋਆਂ ਗੋਲੀ।
ਅਤੇ ਪਿੰਡ ਵਾਲਿਆਂ ਨੂੰ ਪੁੱਛਦੇ ਆ ਵੀ ਅਸਲ ਹਾਲਾਤ ਕੀ ਹੋਏ, ਇੱਕ ਮਾਂ ਤੇ ਪੁੱਤ ਸਮਾਣੇ ਸ਼ਹਿਰ ਦੀਆਂ ਸੜਕਾਂ ਦੇ ਵਿੱਚ ਗਲੀ ਗਲੀ ਤੁਰੇ ਫਿਰਦੇ ਹੋਣ, ਅਤੇ ਉਹ ਵੱਖ-ਵੱਖ ਪਿੰਡਾਂ 'ਚ ਆਪਣੇ ਆਹ ਕੱਪੜੇ ਲੈ ਕੇ ਕਦੇ ਕਿਤੇ ਪੈਂਦੇ ਹੋਣ, ਕਦੇ ਕਿਤੇ ਪੈਂਦੇ ਹੋਣ, ਇਹ ਪੈਣ ਤੇ ਮਜਬੂਰ ਹੋ ਗਏ ਇੱਕ ਲੰਬੜਦਾਰੀ ਨਾਲ ਸੰਬੰਧਿਤ। ਤੁਸੀਂ ਦੇਖੋ, ਪਿੰਡ ਦਾ ਲੰਬੜਦਾਰ ਕਿਹਨੂੰ ਬਣਾਇਆ ਜਾਂਦਾ? ਜਿਹਨੂੰ ਪਿੰਡ ਦਾ ਸਾਰਾ ਭੇਤ ਹੋਵੇ, ਸਾਰੇ ਪਿੰਡ ਦੀਆਂ ਜ਼ਮੀਨਾਂ ਦਾ ਪਤਾ ਹੋਵੇ, ਅਤੇ ਲੰਬੜਦਾਰੀ ਉਹਨੂੰ ਹੀ ਦਿੱਤੀ ਜਾਂਦੀ ਸੀ ਜਿਹੜਾ ਕੋਈ ਮਾੜਾ ਮੋਟਾ ਸਰਦਾ ਵਰਦਾ ਪਰਿਵਾਰ ਹੋਵੇ। ਅਤੇ ਅੱਜ ਤੁਹਾਡੇ ਸਾਹਮਣੇ ਆ ਉਹ ਇਨਸਾਨ ਦਾ ਪਰਿਵਾਰ, ਲੰਬੜਦਾਰ ਦਾ ਜਿਹੜਾ ਪਰਿਵਾਰ ਆ, ਸੜਕਾਂ ਤੇ ਰੁਲਿਆ ਫਿਰਦਾ। ਤੇ ਲੰਬੜਦਾਰ ਜਿਹੜੇ ਸੀਗੇ, ਉਹਨਾਂ ਦੀ ਇਹ ਪਤਨੀ, ਸਾਡੀ ਮਾਂ ਅਮਰਜੀਤ ਕੌਰ, ਜਿਹੜੀ ਅੱਜ ਨਰਕ ਭਰੀ ਜ਼ਿੰਦਗੀ ਕੱਟਣ ਤੇ ਮਜਬੂਰ ਹੈ ਜੀ। ਸਮਾਣੇ ਸ਼ਹਿਰ ਦੇ ਵਿੱਚ ਬਹੁਤ ਭੈਣ ਭਰਾ ਇਹਨਾਂ ਨੂੰ ਜਾਣਦੇ ਹੋਣਗੇ। ਬਹੁਤ ਥਾਵਾਂ ਤੋਂ ਸਾਨੂੰ ਵੀਡੀਓ ਇਹਨਾਂ ਦੀਆਂ ਆਈਆਂ। ਹੁਣ ਲਗਾਤਾਰ ਕੁਝ ਵੀਰਾਂ ਨੇ ਸਾਨੂੰ ਵੀਡੀਓ ਭੇਜੀਆਂ, ਤਾਂ ਅਸੀਂ ਨਾਲ ਦੀ ਨਾਲ ਜਿਹੜਾ ਫੈਸਲਾ ਕੀਤਾ ਵੀ ਸਭ ਤੋਂ ਪਹਿਲਾਂ ਲੋੜ ਇਦਾਂ ਦੇ ਪਰਿਵਾਰਾਂ ਨੂੰ ਹੁੰਦੀ ਆ।
ਇਹਨਾਂ ਜਦੋਂ ਮੈਂ ਛੋਟਾ ਹੁੰਦਾ ਸੀ, ਉਸ ਮਤਲਬ ਇਹਨਾਂ ਦੇ ਫਾਦਰ ਦੀ ਡੈਥ ਹੋਣ ਤੋਂ ਬਾਅਦ ਇਹਦੀ ਲੰਬੜਦਾਰੀ ਇਹਨੂੰ ਮਿਲ ਗਈ, ਮਤਲਬ ਘਰ ਦੀ ਸਾਰੀ ਜ਼ਿੰਮੇਵਾਰੀ, ਹੈ ਨਾ ਜੀ।
ਠੀਕ ਹੈ ਵੀਰੇ।
ਉਸ ਤੋਂ ਬਾਅਦ ਇਹਨੇ ਆਪਣੀ ਜ਼ਮੀਨ ਵੇਚ ਗਈ, ਵੇਚ ਕੇ ਉਹ ਪੈਸੇ ਪੂਸੇ ਖਾ ਗਿਆ ਸ਼ਰਾਬ ਸ਼ਰੂਬ ਪੀ ਕੇ ਇੱਦਾਂ। ਉਸ ਤੋਂ ਬਾਅਦ ਫਿਰ ਇਹਨੇ ਆਪਣਾ ਘਰ ਵੀ ਵੇਚਤਾ ਜੀ।
ਜੀ ਵੀਰੇ।
ਥੋੜ੍ਹੀ ਜਿਹੀ ਦਿਮਾਗੀ ਹਾਲਤ ਥੋੜ੍ਹੀ ਜਿਹੀ ਉਸ ਟਾਈਮ ਇਹਦੀ ਹੈਗੀ ਸੀ ਪੰਦਰਾਂ ਵੀਹ ਕੁ ਪਰਸੈਂਟ।
ਜੀ ਵੀਰੇ।
ਅਤੇ ਉਸ ਤੋਂ ਬਾਅਦ ਫਿਰ ਇਹ ਕਿਸੇ ਨਾਲ ਇੱਦਾਂ ਸੀਰ ਰਲ ਕੇ ਲੱਗ ਗਿਆ ਕਰਨਾ, ਰੋਟੀ 'ਤੇ ਕੰਮ ਕਰਨ ਲੱਗ ਗਿਆ। ਰੋਟੀ ਮਿਲ ਜਾਂਦੀ ਸੀਗੀ, ਦਾਰੂ ਮਿਲ ਜਾਂਦੀ ਸੀਗੀ ਅਤੇ ਇੱਦਾਂ ਹੀ ਮਤਲਬ ਕੰਮ ਕਰਦਾ ਰਿਹਾ। ਹੁਣ ਇਹ ਤਿੰਨ ਚਾਰ ਸਾਲਾਂ ਤੋਂ ਜ਼ਿਆਦਾ ਦਿਮਾਗੀ ਪਰੇਸ਼ਾਨ ਹੋ ਗਿਆ ਤਾਂ ਸੜਕਾਂ 'ਤੇ ਹੀ ਫਿਰ ਰਿਹਾ ਇਹ। ਅਤੇ ਦੋ ਤਿੰਨ ਸਾਲ ਤੋਂ ਇਹਨੇ ਆਪਣੀ ਮਾਤਾ ਵੀ ਨਾਲ ਲਾ ਲਈ, ਇਹ ਵੀ ਦੀ ਮਾਤਾ ਵੀ ਨਾਲ ਹੀ ਸੜਕਾਂ 'ਤੇ, ਪਿੰਡ ਨਹੀਂ ਜਾਂਦੇ ਸਾਡੇ, ਕਦੇ ਕਿਤੇ ਕਦੇ ਕਿਤੇ, ਰਾਤ ਨੂੰ ਇੱਦਾਂ ਹੀ ਸੜਕਾਂ 'ਤੇ ਹੀ ਰਹਿੰਦੇ ਨੇ ਜੀ। ਕੋਈ ਇਹਨਾਂ ਦਾ ਟਿਕਾਣਾ ਨਹੀਂ ਹੈਗਾ ਜੀ।
ਠੀਕ ਹੈ ਵੀਰੇ। ਫਿਰ ਵੀਰੇ ਰੋਟੀ ਪਾਣੀ ਕਿੱਥੇ ਖਾਂਦੇ ਨੇ, ਕੀ ਮਤਲਬ?
ਹਾਲਤ ਬਹੁਤ ਮਾੜੀ। ਰੋਟੀ ਇੱਦਾਂ ਹੀ ਕਿਤੋਂ ਕਿਸੇ ਤੋਂ ਮੰਗ ਕੇ, ਕਿਸੇ ਤੋਂ ਮਿਲ ਜਾਂਦੀ ਹੈ। ਜਿੱਦਾਂ ਵੀਰ ਉਹਦੇ ਘਰ ਖੜ੍ਹੇ ਨੇ, ਇਹ ਦਿੰਦੇ ਨੇ। ਜਿਵੇਂ ਅੱਜ ਇੱਥੇ ਨੇ, ਕੱਲ੍ਹ ਨੂੰ ਇਹਨਾਂ ਦਾ ਕੋਈ ਹੋਰ ਟਿਕਾਣਾ, ਉਹ ਦੇ ਦਿੰਦੇ ਨੇ ਕਿਤੇ, ਇੱਦਾਂ ਹੀ ਖਾ ਖੂ ਲੈਂਦੇ ਨੇ।
ਅੱਛਾ ਵੀਰੇ, ਇਹਨਾਂ ਦੇ ਤੁਸੀਂ ਘਰ ਬਾਰੇ ਇਹਨਾਂ ਦਾ ਫਿਰ ਇਹਨਾਂ ਨੇ ਆਪਦਾ ਆਪ ਵੇਚੇ ਨੇ, ਕਾਕੇ ਨੇ ਵੇਚੇ ਜੀ?
ਇਹਨੇ ਵੇਚਿਆ, ਹਾਂਜੀ, ਇਹਨੇ ਆਪਣੀ ਜ਼ਮੀਨ।
ਇਹ ਇਹ ਪਿੰਡ ਦਾ ਲੰਬੜਦਾਰ ਇਹ ਵੀ ਬਣ ਗਿਆ ਸੀ ਜੀ?
ਨਹੀਂ ਨਹੀਂ ਨਹੀਂ, ਇਹ ਲੰਬੜਦਾਰ ਨਹੀਂ ਸੀਗੇ, ਇਹਦੇ ਪਿਤਾ ਜੀ ਸੀਗੇ।
ਇਹਦੇ ਪਿਤਾ ਜੀ
ਇਹਦੇ ਪਿਤਾ ਜੀ ਮੌਤ ਤੋਂ ਪਹਿਲਾਂ ਹੀ ਕਿਸੇ ਹੋਰ ਨੂੰ ਲੰਬੜਦਾਰੀ ਦੇ ਗਏ ਸੀਗੇ ਆਪਣੇ ਚਾਚੇ ਤਾਇਆਂ 'ਚ, ਅਤੇ ਬ ਉਹਨਾਂ ਦੀ ਮੌਤ ਤੋਂ ਬਾਅਦ ਫਿਰ ਇਹ ਆਪਣਾ ਘਰ ਬਾਰ ਵੇਚ ਕੇ ਨੇ ਜ਼ਮੀਨ
ਲੰਬੜਦਾਰੀ ਦੇ ਗਏ। ਓਕੇ। ਅੱਛਾ, ਇਹਨਾਂ ਕੋਲ ਵੀਰੇ ਜ਼ਮੀਨ ਜਾਇਦਾਦ ਕਿੰਨੀ ਸੀ ਜੀ?
ਹੈਗੀ ਸੀ ਮੇਰੀ ਸੁਰਤ 'ਚ ਦਸ ਗਿਆਰਾਂ ਕਿੱਲੇ, ਉਸ ਤੋਂ ਪਹਿਲਾਂ ਜ਼ਿਆਦਾ ਵੀ ਸੀਗੀ।
ਵਾਹਿਗੁਰੂ। ਦੇਖੋ ਤੁਸੀਂ, ਦਸ ਗਿਆਰਾਂ ਕਿੱਲੇ ਦਾ ਮਾਲਕ ਅੱਜ ਐਸੇ ਹਾਲਾਤ ਬਣ ਗਏ। ਕਾਕੇ ਵੀਰੇ, ਠੀਕ ਹੋ ਤੁਸੀਂ?
ਠੀਕ ਹੈ, ਮੈਂ ਤਾਂ ਕੀ ਕਰ ਪੀ ਖਾਊਗਾ ਜੀ।
ਅੱਛਾ, ਕਿੱਥੇ ਪੈਂਦੇ, ਕਿੱਥੇ ਹੁੰਦੇ ਹੋ?
ਉਹ ਮੈਂ ਤਾਂ ਉਹ ਪੀਰ ਨਹੀਂ ਹੈਗਾ, ਉਹ ਕਿਹੜਾ ਉਹ ਦੇਵ ਸਿੰਘ ਕਾ, ਦੇਵ ਸਿੰਘ ਤੋਂ ਪੀਰ ਨਹੀਂ ਆ ਗਿਆ, ਉੱਥੇ ਸੋਇਆ।
ਹਾਂ। ਅੱਛਾ, ਬੇਬੇ ਵੀ ਤੇਰੇ ਨਾਲੇ ਸੌਂਦੀ ਆ?
ਉੱਥੇ ਦੀ।
ਅੱਛਾ, ਤੁਹਾਡੇ ਨਾਨਕੇ ਕਿਹੜੇ ਪਿੰਡ ਨੇ? ਨਾਨਕੇ
ਪੰਪੇ ਤੇ ਪੰਪਾ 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 ਫਿਲਮਾਂ ਬਣਦੀ
ਕਿਹੜੇ ਪਿੰਡ? ਇਹ ਪੰਪਾ ਪਿੰਡ ਦੱਸਦੇ ਨੇ।
ਇਹਦੇ ਫਾਦਰ ਸਾਹਿਬ ਉੱਥੋਂ ਕਿਤੋਂ ਲੈ ਕੇ ਆਏ ਸੀਗੇ।
ਪੰਪੇ ਤੋਂ ਆਈ ਹੈ ਇਹ।
ਉਹ ਕੀ ਕੰਮ ਕਰਦੇ ਸੀ ਫਾਦਰ ਸਾਹਿਬ, ਕੀ ਕੰਮ ਕਰਦੇ ਸੀ ਨਾਲ?
ਪੰਪਾ ਪੰਪਾ
ਡਰਾਈਵਰੀ?
ਖੇਤੀਬਾੜੀ ਕਰਦੇ ਸੀ
ਕਹੇ।
ਅੱਛਾ ਅੱਛਾ, ਇਹ ਬੰਬੇ ਤੋਂ ਨੇ।
ਲੰਬੜਦਾਰ ਵੈਸੇ ਹੀ। ਉਹ ਉਹ ਮਾਤਾ ਜੀ ਨੂੰ ਲੈ ਕੇ ਆਏ ਹੋਣਗੇ ਇਹਨੂੰ, ਬਾਕੀ ਬਜ਼ੁਰਗ
ਅੱਛਾ, ਤੁਹਾਡੇ ਨਾਨਕੇ ਕਿੱਥੇ ਨੇ ਜੀ? ਨਾਨਕੇ ਬੰਬੇ, ਬੰਬੇ ਕਹਿ ਰਹੇ ਨਾ ਜੀ?
ਪੰਪਾ ਪੰਪਾ ਪੰਪਾ
ਇਹਨੂੰ ਸਾਰਾ ਕੁਝ ਜ਼ਿਆਦਾ ਪੁਰਾਣੀ ਹਿਸਟਰੀ,
ਪੰਪਾ।
ਅੱਛਾ, ਠੀਕ ਆ।
ਪੰਦਰਾਂ ਸਾਲ ਵੀਹ ਸਾਲ ਪਹਿਲਾਂ ਜੋ ਮਰਜ਼ੀ ਗੱਲ।
ਤੁਸੀਂ ਗਿਓ ਕਦੇ ਨਾਨਕੀ ਗਿਓ ਆਪਦੇ?
ਮੈਂ ਨਹੀਂ ਕਿਹਾ।
ਅੱਛਾ, ਠੀਕ ਹੈ,
ਮਾਸੀਆਂ ਨਹੀਂ ਤੋ ਕੇ ਦੋ ਮਾਸੀਆਂ ਨਹੀਂ ਥੀ।
ਠੀਕ ਹੈ। ਮਾਸੀਆਂ ਕਿੱਥੇ ਰਹਿੰਦੀਆਂ ਨੇ?
ਭੈਣਾਂ ਨਹੀਂ ਦੋ ਭੈਣਾਂ, ਪਤਾ ਨਹੀਂ ਇਹਨੂੰ ਪਤ।
ਮਾਸੀਆਂ ਕਿੱਥੇ ਰਹਿੰਦੀਆਂ ਨੇ? ਠੀਕ ਹੈ। ਤੁਸੀਂ ਕਿੰਨੇ ਭਰਾ ਹੋ?
ਮਾਲਕ ਇੱਕ।
ਤੁਸੀਂ ਇਕੱਲੇ ਹੀ ਭਰਾ ਹੋ?
ਇੱਕ ਹੈ ਬੜਾ।
ਉਹ ਕੀ ਕੰਮ ਕਰਦਾ ਜੀ?
ਬਸ।
ਭੈਣ ਹੈਗੀ ਜੀ? ਭੈਣ
ਭੈਣ ਕਲਾਰਾਂ।
ਕਲਾਰਾਂ ਪਿੰਡ ਆ ਜਿਹੜਾ ਸਮਾਣੇ ਕੋਲ ਹੀ ਆ।
ਕਲਾਰ ਆ ਕਲਾਰੀ ਸਮਾਨ ਟੱਪ।
ਹਾਂ, ਤੁਸੀਂ ਫਿਰ ਭੈਣ ਕੋਲੇ ਰਹਿ ਪਿਆ ਕਰੋ, ਐਂ ਕਾਹਤੋਂ ਫਿਰ ਰਹੇ ਹੋ?
ਭੈਣ ਤਾਂ ਰੋ ਲੜਾਈ ਤਾਂ ਆਣੀ ਨੀ, ਰੋਟੀ ਵੀ ਮਸਾ ਦਾਰੂ ਪੀ ਗਿਆ।
ਅੱਛਾ, ਅਸਲ ਦੇਖੋ ਜੀ, ਗਿਆਰਾਂ ਕਿੱਲੇ ਇਸ ਵੀਰ ਨੇ ਜਿਹੜੀ ਪ੍ਰਾਪਰਟੀ ਆ ਉਹ ਵੇਚਤੀ ਇੱਕ ਸ਼ਰਾਬ ਦੇ ਵਿੱਚ।
ਠੇਕੇ ਭੈਣ ਤਾਂ ਆਪ ਰੋਟੀ ਵੀ
ਪਰ ਦੁੱਖ ਸਭ ਤੋਂ ਵੱਡਾ ਮਾਂ ਦਾ ਜੀ, ਮਾਂ ਤੁਰੀ ਫਿਰਦੀ ਆ ਪੁੱਤ ਦੇ ਪਿੱਛੇ। ਅਤੇ ਹੁਣ ਵੀ ਇਹ ਵੀਰ ਮੰਗ ਮੰਗ ਕੇ ਸ਼ਰਾਬ ਇਹ ਪੀਂਦਾ ਜੀ ਲੋਕਾਂ ਤੋਂ।
ਰੋਟੀ ਵੀ ਵੇਚਤੀ।
ਪਰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ, ਬੰਦਾ ਤਾਂ ਰਾਤ ਕੱਟ ਲੈਂਦਾ ਜੀ, ਮਾਂ ਨੂੰ ਸਭ ਤੋਂ ਔਖਾ ਜੀ। ਇਹਨਾਂ ਦੇ ਪਿਤਾ ਜੀ ਨੇ ਬੰਬੇ ਜਿਹੜਾ ਵਿਆਹ ਕਰਾਇਆ ਸੀ, ਬੰਬੇ ਤੋਂ ਨੇ ਜੀ ਇਹ ਬੇਬੇ ਜੀ, ਬੇਬੇ ਅਮਰਜੀਤ ਕੌਰ ਜੀ। ਪਰ ਬੜੇ ਦੁੱਖ ਦੀ ਗੱਲ ਆ, ਬੜੇ ਦੁੱਖ ਦੀ ਗੱਲ ਆ।
ਪਾਪਾ ਕੋਲ
ਹਾਂ, ਕੋਈ ਗੱਲਾਂ ਮਤਲਬ ਇਹਨਾਂ ਨੂੰ ਆਪਦੇ ਇਸ਼ਾਰਿਆਂ 'ਚ ਕਰਦਾ ਜੀ, ਕੋਈ ਗੱਲਾਂ। ਆਹ ਉਰੇ ਕੀ ਪਾਇਆ ਵਾ, ਸ਼ਰਾਬ ਪਾਈ ਵੀ ਹੈ, ਕੀ ਆ ਵੀਰੇ?
ਇਹ ਬਕਾਇਤਾ ਤੇ
ਆ ਦਿਖਾਇਓ, ਦਿਖਾਇਓ ਇੱਕ ਮਿੰਟ, ਖੋਲਿਓ। ਆ। ਅੱਛਾ ਜੀ, ਕਹਿੰਦੇ ਮਿਊਜ਼ਿਕ ਦਾ ਸ਼ੌਂਕ ਆ, ਦਿਖਾਇਓ ਕਿਹੜੀਆਂ ਕੈਸਟਾਂ ਨੇ, ਦੇਖਾਂ ਵੀਰੇ, ਮੈਨੂੰ ਦਿਖਾਇਓ।
ਤੇ ਪੀਲੂ ਤੂੰ ਅਤੇ ਲਾ ਲਿਆ।
ਹੈ ਆ ਦਿਖਾਈ ਵੀਰੇ ਕਿਹੜੀਆਂ ਕੈਸਟਾਂ ਨੇ।
ਛੇ ਚਾਰ ਚਾਰ ਕੱਲ੍ਹ ਸਮਾਰਿਆ ਹੈ।
ਅੱਛਾ ਵੀਰੇ, ਇਹ ਨੇ ਜੀ ਸਾਡੇ ਅੱਜ ਦੇ ਨੌਜਵਾਨ ਦੇ, ਅੱਜ ਦੇ ਕਿਸਾਨ ਦੇ ਹਾਲਾਤ ਆ ਨੇ।
ਇਹ ਕੱਲ੍ਹ ਸਮਾਰਿਆ ਆ ਫੇਰ ਔਰ ਕਿਸੇ ਕੋ ਦੇ ਬਾਪੇ ਦਾ ਬਊਆ ਚੱਕਾ ਚੌਣਾ ਤਾਂ ਸੇਕੋ ਸੇਕੋ ਦੇ ਬਊਆ ਚੱਕਾ ਭਰਾ ਕੇ ਲੈ
ਜੱਟ ਜ਼ਿਮੀਂਦਾਰ ਆ, ਬਹੁਤ ਵੀਰ ਕਹਿੰਦੇ ਨੇ ਜੱਟ ਆ ਨੇ, ਜੱਟ ਆ ਨੇ, ਦੇਖ ਲਓ ਜੀ ਇੰਨੀ ਪ੍ਰੋਬਲਮ ਚ ਆ ਜੱਟ। ਠੀਕ ਆ। ਅੱਛਾ ਜੀ, ਇਹ ਪੁਰਾਣੀਆਂ ਕੈਸਟਾਂ ਲਈ ਫਿਰਦਾ ਵੀਰ, ਯੱਕਾ ਯਾਰਾਂ ਦਾ।
ਵਿੱਚੇ ਭਰਿਆ ਹੋਇਆ ਗਾਣੇ ਭਰੇ ਹੋਏ
ਇਹ ਕੋਈ ਨਾ ਜੀ ਕੈਸਟ ਆ ਜੀ ਕਿਸੇ ਸਿੰਗਰ ਦੀ, ਪਰਵਿੰਦਰ ਭੋਲੇ ਦੀ ਕੈਸਟ ਆ ਜੀ, ਪਰਵਿੰਦਰ ਭੋਲੇ ਦੀ।
ਲਈ ਆ।
ਦਗਾਣੇ ਨੇ ਜੀ ਇਹ ਕੈਸਟ ਦਾ ਦੱਸਦੇ ਨੇ। ਆ ਪਿੱਛੇ ਜਿਹੜਾ ਪ੍ਰਵੀਨ ਭਾਟਾ ਨੇ ਜੀ ਨਾਲ ਕੋਈ।
ਸੇਕੋਰਾ ਚੱਕ ਬਊਆ ਚੌਣਾ
ਵੀਰੇ ਮਿਊਜ਼ਿਕ ਇਹ ਫਿਰ ਮਤਲਬ ਇਹ ਕੈਸਟਾਂ ਚੱਕੀ ਫਿਰਦਾ।
ਸੇਕੋ ਕਾਂਤੀ ਉਹਨਾਂ ਦੀ
ਮਿਊਜ਼ਿਕ ਦਾ ਇਹਨੂੰ ਸ਼ੁਰੂ ਤੋਂ ਸ਼ੌਂਕ ਹੈ ਜੀ। ਪਹਿਲਾਂ ਬੀ ਸੀ ਆਰ ਲਿਆ ਕੇ ਫਿਲਮਾਂ ਫੁਲਮਾਂ ਆਪਣੇ ਕੋਲ ਹੀ ਰੱਖਦਾ ਸੀ ਇਹ।
ਸੇਕੋਵਰ ਕੱਖ ਪਾਇਆ ਚਾਰ ਚਾਲੀ ਮੈਂ
ਉਸ ਤੋਂ ਬਾਅਦ ਜਦੋਂ ਬਲੂਟੁੱਥਾਂ ਆਉਂਦੀਆਂ ਨੇ ਜੀ, ਵੋਕਮੈਨ ਚੱਲੇ, ਸਾਰਾ ਕੁਛ ਇਹਦੇ ਕੋਲੋਂ ਆਈ। ਹੁਣ ਮੋਬਾਇਲ ਇਹਦੇ ਕੋਲ ਸਿੰਮ ਤੋਂ ਬਿਨਾਂ, ਬਸ ਗਾਣੇ ਸੁਣਨ ਦਾ ਇਹਨੂੰ ਬਹੁਤ ਸ਼ੌਂਕ ਹੈ।
ਪਚਾਸ ਸਾਰਾ ਪੈਸੇ
ਅੱਛਾ, ਮੋਬਾਈਲ ਤੁਹਾਡਾ ਕਿੱਥੇ ਆ? ਮੋਬਾਈਲ ਦਿਖਾਇਓ।
ਦਾ ਤੇ
ਆ ਦੇਖੋ ਤੁਸੀਂ, ਬਿਨਾਂ ਸਿੰਮ ਤੋਂ ਲਈ ਫਿਰਦਾ ਵੀਰ। ਆਹ ਮੋਬਾਈਲ ਆ ਜੀ ਇਹਦੇ ਕੋਲੇ, ਆਈਟਲ ਦਾ ਜੀ, ਆਈਟਲ ਕੰਪਨੀ ਦਾ ਮੋਬਾਈਲ।
ਪੀਲੂ ਦਾ
ਲੈ ਫੜ ਲਓ।
ਤੇ ਪੈਂਟ ਚਾਰ ਚੋ ਤੌਣੀ ਚਲੋ।
ਅਤੇ ਤੁਸੀਂ ਹੁਣ ਸ਼ਰਾਬ ਪੀਂਦੇ ਹੋ? ਪਹਿਲਾਂ ਇਹ ਦੱਸੋ, ਸ਼ਰਾਬ ਪੀਂਦੇ ਹੋ?
ਹਾਂ,
ਹੈਂ ਵੀਰੇ?
ਮੈਨੂੰ ਨਹੀਂ ਪਤਾ ਚੀਕ ਹਾਂ,
ਕਾਕੇ ਆ ਬੰਦ ਕਰ ਲਓ, ਕੋਈ ਨਾ, ਤੁਸੀਂ ਸ਼ਰਾਬ ਦੇ ਵਿੱਚ ਬੰਦ ਕਰ ਲਓ, ਕੋਈ ਨਾ ਬੰਦ ਕਰ ਲਓ ਕਾਕੇ ਵੀਰੇ, ਫੇਰ ਲਾ ਲਿਓ ਫੋਨ।
ਕੱਪੜਾ ਪੰਤੇ ਪੰਤਾ ਮੇਰਾ ਪੈਂਟ ਤੋਂ।
ਹਾਂ, ਮੈਨੂੰ ਐਂ ਦੱਸ ਪਹਿਲਾਂ ਵੀਰੇ, ਤੈਨੇ ਸ਼ਰਾਬ ਪੀ ਕੇ ਇੰਨਾ ਕੁਝ ਖਰਾਬ ਕਰਤਾ, ਹੁਣ ਮਾਂ ਵੀ ਸੜਕਾਂ ਤੇ ਆ ਗਈ ਹੈ, ਕੀ ਕੀਤਾ ਤੈਨੇ?
ਹਾਂ, ਨਾ ਨਾ, ਮੈਂ ਨਹੀਂ ਖਾ ਪੀਆ ਚੌਣੇ ਪੀ ਔਰ ਉਹਨੇ ਪੀ।
ਹਾਂ, ਕਿਹਨੇ ਵੀ ਆ ਹੁਣੇ ਪੀਤੀ ਆ?
ਹਾਂ,
ਨਹੀਂ, ਤੈਨੇ ਜਿਹੜੀ ਜ਼ਮੀਨ ਆ ਉਹ ਕਿਹਨੂੰ ਵੇਚਤੀ?
ਚੋ ਖਰਚਾ ਜ਼ਮੀਨ ਦਾ ਉਹ ਲੈ ਕੇ
ਹਾਂ, ਨਹੀਂ ਉਹ ਤਾਂ ਹਾਂ,
ਦੱਸ ਤਾਂ ਪੰਜ ਕਨਾਲਾਂ ਤਲਵੀਰ ਲਏ ਆ।
ਅੱਛਾ, ਨਹੀਂ ਤੁਸੀਂ ਕਾਹ ਤੋਂ ਵੇਚਤੀ? ਤੁਸੀਂ ਖੇਤੀ ਕਰ ਰਹੇ ਤੇ ਆਪਣਾ ਘਰ ਚਲਾ ਰਹੇ ਤੇ।
ਮੈਨੂੰ ਕਹਿੰਦਾ ਵੀ ਕੁੱਠਾ ਲਾ ਪੈਸੇ ਤੇ, ਮੈਂ ਕਿਹਾ ਅੱਟ ਤੇ ਨਹੀਂ ਤੇ ਐ ਜਾ ਚਾ।
ਚਲੋ ਪੈਸੇ ਤਾਂ ਤੁਸੀਂ ਲੈ ਲਿਓ ਤਾਂ ਕੋਈ ਗੱਲ ਨਹੀਂ, ਪਰ ਤੁਸੀਂ ਖੇਤੀ ਕਰ ਰਹੇ ਤੇ ਤੁਸੀਂ ਇਹ ਕੀ ਹੋ ਗਿਆ, ਸ਼ਰਾਬ ਕਾਹ ਤੋਂ ਪੀਂਦੇ ਨੇ?
ਉਹ ਕਹਿੰਦਾ ਆ ਜਾ, ਉਹ ਕਹਿੰਦਾ ਤੇ ਚੱਲ ਕੁੱਠਾ ਤੇ ਤੈਨੂੰ ਇੰਨੇ ਪੈਸੇ ਤੇ, ਮੈਂ ਆਠੇ ਨਹੀਂ ਜਾਂਦੇ ਨੇ, ਮੈਂ ਕੀ ਕੋਲੇ ਮਰਾਂ ਪੈਸੇ ਧੱਕੇ ਨਾਲ ਆਟੇ
ਨਹੀਂ ਚਲੋ ਇਹ ਹੁਣ ਵੀਰੇ ਦਿਮਾਗੀ ਪ੍ਰੋਬਲਮ ਫਿਰ ਉਦੋਂ ਬਾਅਦ ਆਈ ਜ਼ਮੀਨ ਵਿਕਣ ਤੋਂ ਬਾਅਦ।
ਪਹਿਲਾਂ ਵੀ ਥੋੜੀ ਹੈਗੀ ਸੀ ਜੀ, ਉਸ ਤੋਂ ਬਾਅਦ ਜ਼ਿਆਦਾ ਹੋ ਗਈ ਜਦੋਂ ਪੈਸੇ
ਓਕੇ, ਅੱਛਾ,
ਕਹਿੰਦਾ ਚੱਲ ਕੁੱਠਾ ਜ਼ਮੀਨ
ਪੂਸੇ ਖਾ ਗਿਆ ਜੀ ਇਹ। ਪੈਸੇ ਜਿਨ੍ਹਾਂ ਨੇ
ਆਹੋ ਤਾਂ ਚਲੋ ਉਹਦੀ ਪ-
ਇਹਨਾਂ ਨੇ ਤਾਂ
ਜ਼ਮੀਨ ਲਈ
ਜਿਹੜਾ ਦਿਮਾਗ ਜ਼ਿਆਦਾ
ਲਈ ਜ਼ਮੀਨ।
ਸੀ ਉਹਨਾਂ ਜਿਨ੍ਹਾਂ ਨੇ ਜ਼ਮੀਨ ਲਈ ਸੀ, ਪੈਸੇ ਪੂਸੇ ਦਿੱਤੇ ਇਹਨੂੰ,
ਲੋਡ ਪੈ ਗਿਆ ਜਿਹੜਾ। ਓਕੇ
ਉਹ ਕਹਿੰਦਾ ਆ ਜਾ ਜ਼ਮੀਨਾਂ ਪੈਸੇ ਤਾਂ, ਮੈਂ ਕਿਹਾ
ਉਹ ਪੈਸੇ ਇਹ ਸ਼ਰਾਬ ਸ਼ਰੂਬ ਚ ਏਦਾਂ ਹੀ ਡਾ do ਗਿਆ।
ਜੀ, ਬਿਲਕੁਲ ਨਾ ਠੀਕ ਹੋ ਤਾਂ ਵੀਰੇ।
ਜ਼ਮੀਨ ਪੈਸੇ
ਅਸਲ ਬੇਬੇ ਜੀ ਤੁਸੀਂ ਸੜਕਾਂ ਤੇ ਰਹਿੰਦੇ ਹੋ, ਤੁਸੀਂ ਮੇਰੇ ਕੋਲੇ ਸਾਡੇ ਕੋਲੇ ਰਹੋ ਉੱਥੇ। ਤੁਸੀਂ ਸੜਕਾਂ ਤੇ ਇੱਥੇ ਕਿੱਥੇ ਪਵੋਗੇ ਹਨਾ? ਤੁਸੀਂ ਉੱਥੇ ਰਹਿ ਪਓ, ਤੁਹਾਡੀ ਵਧੀਆ ਜ਼ਿੰਦਗੀ ਲੰਘੂਗੀ ਜੀ। ਇਹ ਤਾਂ ਕਿਤੇ ਵੀ ਕੱਟ ਲੂਗਾ ਟਾਈਮ ਤੁਹਾਡਾ ਔਖਾ ਜੀ ਬਹੁਤ, ਬੁਢਾਪੇ 'ਚ ਉਮਰ ਆ ਤੁਹਾਡੀ। ਤੁਹਾਡੀ ਉਮਰ ਕਿੰਨੀ ਹੈ ਜੀ? ਉਮਰ ਕਿੰਨੀ ਆ ਤੁਹਾਡੀ ਜੀ? ਉਮਰ ਕਿੰਨੀ ਆ ਜੀ? ਉਮਰ
ਟੱਪ ਗਏ ਸੋ।
ਤੁਹਾਡੀ ਉਮਰ ਕਿੰਨੀ ਆ ਜੀ? ਹੈਂ ਜੀ, ਬੇਬੇ ਨੂੰ ਉੱਚਾ ਸੁਣਦਾ
ਬੋਲਣ ਦੀ ਥੋੜੀ।
ਉਮਰ ਕਹਿ ਰਿਹਾ ਕਿੰਨੀ ਆ ਉਮਰ? ਚਾਲੀ ਤੀਹ ਸੱਠ।
ਨਹੀਂ। ਨਹੀਂ ਤੇਰੀ ਉਮਰ ਕਿੰਨੀ ਆ ਵੀਰੇ?
ਮੈਂ ਤਾਂ ਪੱਚੀ ਸਾਲ ਆ,
ਪੱਚੀ ਸਾਲ ਆ ਬਈ ਮੁੰਡੇ ਦੀ ਉਮਰ ਭਾਈ, ਪੱਚੀ ਸਾਲ ਆ।
ਪੱਚੀ।
ਨਾਲ ਪਿੰਡ ਵਾਸੀ ਖੜੇ ਨੇ ਜੀ। ਦੁੱਖ ਦੀ ਘੜੀ ਆ ਜੀ ਇਸ ਪਰਿਵਾਰ ਦੇ ਉੱਪਰ, ਪਰ ਇਹਨਾਂ ਨੂੰ ਨਹੀਂ ਇਹ ਚੀਜ਼ ਦਾ ਅਹਿਸਾਸ ਹੈਗਾ, ਨਾ ਪਤਾ ਵੀ ਸਾਡੇ ਤੇ ਸਮਾਂ ਕੀ ਚੱਲਦਾ।
ਉੱਥੇ ਸੋ ਕੇ ਧਰਮਸ਼ਾਲਾ ਕੱਟੂ ਲਏ
ਦੇਖੋ ਇਹ ਇਨਸਾਨ ਸੜਕਾਂ ਤੇ ਤੁਰੇ ਫਿਰਦੇ ਨੇ, ਮਾਂ ਤੇ ਪੁੱਤ। ਮੈਂ ਕਹੂੰਗਾ ਥੋੜੀ ਜਿਹੀ ਪਿੱਛੇ ਹੋ ਜਾਣ ਵੀਰ।
ਕੱਟੂ ਨੇ
ਅਤੇ ਆ ਪਿੰਡ ਵਾਸੀਆਂ ਦਾ ਧੰਨਵਾਦ ਜਿਹੜੇ ਇਸ ਵੀਰ ਅਸੀਂ ਦਿਨ ਤੋਂ ਲੱਭ ਰਹੇ ਹਾਂ ਜੀ, ਪੂਰੇ ਦਿਨ ਤੋਂ ਇਹਨਾਂ ਨੂੰ ਲੱਭੇ ਨਹੀਂ।
ਹੈਗਾ ਪੰਤਾਨਵੇਂ ਕੰਤ ਨੀਵੇਂ ਭੱਜ ਗਏ।
ਫਿਰ ਇਹ ਸਮਾਣੇ ਤੋਂ ਹੁਣ ਕਿੰਨੇ ਕਿਲੋਮੀਟਰ ਆਪਾਂ ਇੱਧਰ ਸਮਾਣੇ ਦਸ ਕਿਲੋਮੀਟਰ ਹੋਵਾਂਗੇ ਜੀ, ਪੰਜ ਕਿਲੋਮੀਟਰ ਦੂਰੀ ਤੇ ਧਨੌਰੀ ਪਿੰਡ 'ਚ ਖੜੇ ਹਾਂ ਜੀ ਅਸੀਂ। ਤੇ ਨਾਲ ਪਿੰਡ ਵਾਸੀਓ ਤੁਸੀਂ ਸਾਰੇ ਵੀਰੇ।
ਇਹ ਧਨੌਰੀ ਦੇ ਨੇ, ਅਸੀਂ ਚਤਹਿਰੇ ਤੋਂ ਹਾਂ, ਅਸੀਂ ਦੋ ਮੁੰਡੇ ਇਹਦੇ ਪਿੰਡ।
ਅੱਛਾ ਵੀਰੇ, ਤੁਸੀਂ ਵੀਰੇ ਸਹੀ ਬੰਦਾ ਦੇਖਿਆ ਜੀ ਇਹ ਤੁਸੀਂ ਸਾਰੇ ਭਰਾਵਾਂ ਨੇ ਐਨ ਸਹੀ ਤੁਸੀਂ ਨਹੀਂ ਜਦੋਂ ਠੀਕ ਸੁਣਦਾ ਸੀ?
ਨਹੀਂ, ਇਹ ਤਾਂ ਆਹੀ ਪਿੰਡ ਦੇ ਨੇ ਧਨੌਰੀ, ਸਾਡਾ ਪਿੰਡ ਆ ਜਿਹੜਾ ਇਹਦਾ ਚਤਹਿਰਾ, ਉਹ ਉੱਧਰ ਆਈ ਸੱਤ ਅੱਠ ਕਿਲੋਮੀਟਰ।
ਓਕੇ, ਮਤਲਬ ਤੁਸੀਂ ਐਨ ਸਹੀ ਦੇਖਿਆ ਬੰਦਾ ਖੇਤੀ ਕਰਦਾ ਦੇਖਿਆ।
ਉਸ ਟਾਈਮ ਵੀ ਚਲੋ ਥੋੜੀ ਜਿਹੀ ਹੈਗੀ ਸੀ ਇਹਨੂੰ ਪ੍ਰੋਬਲਮ, ਦਸ ਪੰਦਰਾਂ ਪਰਸੈਂਟ ਲੈ ਲਓ, ਬਾਕੀ ਸਹੀ ਸੀਗਾ, ਕਾਫੀ ਬਹੁਤ ਸਹੀ ਸੀ ਉਦੋਂ ਮੈਂ ਦੇਖਿਆ ਜੀ।
ਓਕੇ, ਇਹਨਾਂ ਦੀ ਮਾਂ ਨੂੰ ਪ੍ਰੋਬਲਮ ਤਾਂ ਨਹੀਂ ਸੀਗੀ?
ਹੈਗੀ ਸੀ ਥੋੜੀ ਜਿਹੀ ਪਹਿਲਾਂ ਤੋਂ ਹੀ, ਉਦੋਂ ਹੀ ਮਾਂ ਕਰਕੇ ਹੀ ਥੋੜੀ ਜਿਹੀ ਇਹਨਾਂ ਚ ਆਈ।
ਮਾਂ ਨੂੰ ਵੀ ਹੈਗੀ ਸੀ।
ਉਸ ਤੋਂ ਬਾਅਦ ਫਿਰ ਇਹ ਜਦੋਂ ਇਹਨੇ ਸ਼ਰਾਬ ਸ਼ਰੂਬ ਨਸ਼ੇ ਕਰਨ ਲੱਗ ਗਿਆ, ਜ਼ਮੀਨ ਵੇਚਤੀ, ਥੋੜੀ ਜਿਹੀ ਹੋਰ ਵੱਧ ਗਈ, ਜ਼ਿਆਦਾ ਹੋ ਗਈ ਪ੍ਰੋਬਲਮ।
ਓਕੇ ਓਕੇ, ਹੁਣ ਤਾਂ ਰਹਿਣ ਲਈ ਘਰ ਵੀ ਨਹੀਂ ਹੈਗਾ ਹਨਾ।
ਕਰਨੀ ਹੈ।
ਹੁਣ ਦੇਖੋ ਸੰਗਤ ਜੀ, ਤੁਸੀਂ ਇਦਾਂ ਦੇ ਵੀਰਾਂ ਦੀ ਜ਼ਰੂਰ ਮਦਦ ਕਰਿਆ ਕਰੋ। ਆਪਣੇ ਆਲੇ ਦੁਆਲੇ ਬਹੁਤ ਐਸੇ ਵੀਰ ਵਸਦੇ ਨੇ ਸੜਕਾਂ ਤੇ। ਆਪਾਂ ਵੀ ਗੱਡੀਆਂ 'ਚ ਸ਼ੀਸ਼ੇ ਚਾੜ ਕੇ ਲੰਘ ਜਾਂਦੇ ਹਾਂ ਜੀ। ਆਪਾਂ ਨੂੰ ਵੀ, ਜਿਵੇਂ ਮੇਰੀ ਗੱਲ ਕਰਾਂ, ਦੋ ਹਜ਼ਾਰ ਉੱਨੀ ਤੋਂ ਪਹਿਲਾਂ ਮੈਨੂੰ ਇਦਾਂ ਦੀਆਂ ਰੂਹਾਂ ਸੜਕਾਂ ਤੇ ਬੈਠੀਆਂ ਕਦੇ ਨਹੀਂ ਦਿਖਦੀਆਂ ਸੀ, ਕਿਉਂਕਿ ਇਹ ਲਾਈਫ ਦਾ ਹੀ ਨਹੀਂ ਪਤਾ ਸੀ ਵੀ ਸਾਡੇ ਭੈਣ ਭਰਾ ਸੜਕਾਂ ਤੇ ਜਿਹੜੇ ਬੈਠੇ ਨੇ ਉਹ ਕਿੰਨੀ ਕੁ ਪ੍ਰੋਬਲਮ ਦੇ ਵਿੱਚ ਨੇ। ਜਦੋਂ ਅਹਿਸਾਸ ਕਰਾਇਆ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਫਿਰ ਸਾਡੀ ਮੱਤ 'ਚ ਆਇਆ ਵੀ ਇਹ ਵਾਕਈ ਸਾਡੇ ਭੈਣ ਭਰਾ ਪ੍ਰੋਬਲਮ 'ਚ ਨੇ। ਫਿਰ ਮਹਾਰਾਜ ਨੇ ਸਾਡੀ ਡਿਊਟੀ ਲਾਈ ਤੇ ਉਦੋਂ ਬਾਅਦ ਫਿਰ ਅੱਜ ਇਹ ਕਾਰਜ ਅੱਗੇ ਅੱਗੇ ਹੁਣ ਡੇਢ ਸੌ ਸਰੀਰ ਆਪਣੇ ਕੋਲੇ ਰਹਿ ਰਿਹਾ। ਬੀਬੀਆਂ ਬੀਬੀਆਂ ਵੀ ਹੈਗੀਆਂ ਨੇ ਆਪਣੇ ਕੋਲੇ, ਜਿੱਦਾਂ ਮਾਂ ਦੀ ਸੇਵਾ ਅੱਜ ਤੋਂ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੀ ਝੋਲੀ ਪਾਤੀ ਜੀ। ਉਸ ਤੋਂ ਅੱਗੇ ਜੋ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਮਨਜ਼ੂਰ ਹੋਊਗਾ, ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਇਹਨਾਂ ਦਾ ਇਲਾਜ ਕਰਾਉਣ ਦੀ, ਇਹਨਾਂ ਨੂੰ ਆਪਣੇ ਕੋਲੇ ਸਾਂਭ ਸੰਭਾਲ ਕਰਨ ਦੀ, ਤਾਂ ਜੋ ਇਹਨਾਂ ਦਾ ਜਿਹੜਾ ਬੁਢਾਪਾ ਬੇਬੇ ਦਾ ਉਹ ਸੜਕਾਂ ਤੇ ਨਾ ਰੁਲੇ। ਦੇਖੋ, ਐਦਾਂ ਦੇ ਵੀਰਾਂ ਲਈ ਸਾਡਾ ਪ੍ਰਸ਼ਾਸਨ ਜ਼ਰੂਰ ਅੱਗੇ ਆਵੇ, ਸਾਡੇ ਭੈਣ ਭਰਾ ਜ਼ਰੂਰ ਅਵੇਅਰ ਹੋਣ ਜਿਹੜੇ ਆਲੇ ਦੁਆਲੇ ਵਸਦੇ ਨੇ।
ਸੜਕ ਦਾ
ਤੁਸੀਂ ਲਵੇ ਜ਼ਰੂਰ ਠੀਕ ਆ, ਕੋਈ ਫਰੂਟ ਰੱਖ ਜੂਗਾ, ਕੋਈ ਪਾਣੀ ਦੇ ਜੂਗਾ, ਪਰ ਕਿਤੇ ਨਾ ਕਿਤੇ ਇਹਨਾਂ ਲਈ ਥੋੜ੍ਹੀ ਜਿਹੀ ਸਪੋਰਟ ਕਰਨ ਦੀ ਲੋੜ ਆ।
ਖੇਤੀ ਦਾ ਤਰਵੇੜੇ ਸੜਕ ਨਾ ਮੈਂ ਚੱਕੀ ਨਾਸਾਂ ਲਾਉਂ।
ਜਿੱਦਾਂ ਇਹਨਾਂ ਵੀਰਾਂ ਨੇ ਸਾਨੂੰ ਵੀਡੀਓ ਭੇਜੀਆਂ ਤਾਂ ਤਾਂ ਅਸੀਂ ਪਹੁੰਚੇ।
ਮੈਂ ਕਰਿਆ ਠੀਕ
ਇਸ ਕਰਕੇ ਸਾਨੂੰ ਕਿਤੇ ਨਾ ਕਿਤੇ ਥੋੜ੍ਹੇ ਜਿਹਾ ਇਹੋ ਜਿਹਾ ਅਵੇਅਰ ਹੋਣਾ ਪਊਗਾ ਵੀ ਇਹ ਸਾਡੇ ਹੀ ਭੈਣ ਭਰਾ ਨੇ, ਅਸੀਂ ਵੀ ਇਹ ਪ੍ਰੋਬਲਮ 'ਚ ਆ ਸਕਦੇ ਹਾਂ।
ਭੱਜ ਗਿਆ
ਦੇਖੋ, ਜਿੰਨੇ ਵੀ ਬੰਦੇ ਅਸੀਂ ਲੈ ਕੇ ਆਉਂਦੇ ਹਾਂ ਭੈਣ ਭਰਾਵਾਂ ਨੂੰ ਸੜਕਾਂ ਤੋਂ, ਉਹਨਾਂ ਚੋਂ ਸੱਤਰ ਪਰਸੈਂਟ ਕੁਆਂਟੀਟੀ ਠੀਕ ਸੀਗੇ, ਇੱਦਾਂ ਕਾਕੇ ਵਾਂਗੂ ਠੀਕ ਸੀਗੇ, ਆਪਣੀ ਜ਼ਿੰਦਗੀ ਜੀਂਦੇ ਸੀ, ਕੋਈ ਡਿਊਟੀ ਕਰਦਾ ਸੀ, ਕੋਈ ਡਾਕਟਰ ਸੀਗਾ, ਕੋਈ ਪੜ੍ਹਿਆ ਲਿਖਿਆ ਸੀਗਾ, ਕੋਈ ਵਿਦੇਸ਼ਾਂ ਦੀ ਧਰਤੀ ਤੇ ਰਹਿੰਦਾ ਸੀ, ਪਰ ਉਹਨਾਂ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਐਸੀ ਪ੍ਰੋਬਲਮ ਆਈ ਜਿਨ੍ਹਾਂ ਨੇ ਉਹਨਾਂ ਨੂੰ ਇੰਨਾ ਮੈਂਟਲੀ ਕਰਤਾ ਵੀ ਸੜਕਾਂ ਤੇ ਨਰਕ ਕੱਟਣ ਤੇ ਮਜਬੂਰ ਹੋ ਗਏ।
ਉਹ ਲਹੂ ਅੰਦਰ ਬੜਾ ਭੱਜ ਕੇ ਪਰਾਂ ਵੜ ਗਿਆ ਪਟਵਾਰ
ਕਿਉਂਕਿ ਨੜਕ ਨਰਕ ਆ, ਅੱਜ ਉਰੇ ਬੈਠਾ ਵੀਰ ਕੱਲ੍ਹ ਨੂੰ ਕਿਤੇ ਹੋਰ ਹੋਊਗਾ, ਪਰਸੋਂ ਨੂੰ ਸਮਾਣੇ ਹੋਊਗਾ, ਚੌਥੇ ਨੂੰ ਕਿਤੇ ਹੋਰ ਹੋਊਗਾ, ਇੱਕਣੇ ਫਿਰੀ ਜਾਣਾ ਕੱਪੜੇ ਚੱਕੀ, ਨਾ ਕੋਈ ਖਾਣ ਦਾ ਪਤਾ ਨਾ ਪਾਉਣ ਦਾ।
ਲਹੂ ਨਿਕਲਿਆ ਹੀ
ਹੁਣ ਤੁਸੀਂ ਸੋਚੋ ਇੱਕ ਮਾਂ ਲਈ ਵਾਸ਼ਰੂਮ ਜਾਣਾ ਕਿੰਨੀ ਤੰਗੀ ਆ। ਆਪਾਂ ਮਹਿਸੂਸ ਕਰੀਏ ਆਪਣੀਆਂ ਆਪਣੀਆਂ ਮਾਵਾਂ ਤੇ।
ਪੇਟ ਪੱਟ ਕੇ ਟਕਾ ਲਿਓ
ਬੰਦੇ ਦਾ ਸਰ ਜਾਂਦਾ ਜੀ, ਪਰ ਮਾਵਾਂ ਦਾ ਬਹੁਤ ਔਖਾ ਸੜਕਾਂ ਤੇ ਟਾਈਮ ਕੱਟਣਾ। ਮੈਂ ਕਹਿੰਦਾ ਸਾਡੀ ਅਰਦਾਸ ਆ ਮਹਾਰਾਜ ਦੇ ਚਰਨਾਂ 'ਚ ਵੀ ਸਾਡੀਆਂ ਪੰਜਾਬ ਦੀਆਂ ਮਾਵਾਂ, ਸਾਡੀਆਂ ਸਾਰੀ ਦੁਨੀਆ ਦੀਆਂ ਮਾਵਾਂ ਸੁਖੀ ਵਸਣ, ਕਿਸੇ ਵੀ ਮਾਂ ਤੇ ਆ ਬਿਪਤਾ ਨਾ ਪਵੇ, ਕਿਸੇ ਦੇ ਮਾਂ ਦੇ ਜਿਹੜਾ ਪੁੱਤ ਇਦਾਂ ਦੇ ਹਾਲਾਤਾਂ 'ਚ ਨਾ ਪਹੁੰਚੇ, ਕਿਸੇ ਦੀ ਪ੍ਰਾਪਰਟੀ ਨਾ ਵਿਕੇ ਅਤੇ ਕਿਸੇ ਦਾ ਘਰ-ਬਾਰ ਇਦਾਂ ਨਾ ਛੁੱਟੇ ਵੀ ਉਹ ਜਿਹੜਾ ਇੱਕ ਕਹਿ ਦਈਏ ਸੜਕਾਂ ਤੇ ਹੀ ਉਹਨਾਂ ਦਾ ਘਰ-ਬਾਰ ਬਣ ਜਾਵੇ, ਹਨਾ। ਇਸ ਕਰਕੇ ਮਹਾਰਾਜ ਕਿਰਪਾ ਕਰਨ। ਅਸੀਂ ਇਹਨਾਂ ਨੂੰ lachkani ਪਿੰਡ ਲੈ ਕੇ ਚੱਲੇ ਆ ਜੀ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ lachkani ਪਿੰਡ, ਜਿੱਥੇ ਸਾਡੀ ਮਾਂ ਤੇ ਸਾਡੇ ਜਿਹੜੇ ਭਰਾ ਦੀ ਸੇਵਾ ਸੰਭਾਲ ਜਿਹੜੀ apna farz sewa society ਸੰਸਥਾ ਵੱਲੋਂ ਕੀਤੀ ਜਾਣੀ ਆ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਿਓ, ਮਹਾਰਾਜ ਸਾਨੂੰ ਹੋਰ ਤਾਕਤ ਦੇਣ, ਜਿਹੜਾ ਹੋਰ ਲੋੜਵੰਦਾਂ ਲਈ ਕੁਝ ਕਰ ਸਕੀਏ, ਹੋਰ ਵੱਡਾ ਘਰ ਬਣਾ ਸਕੀਏ, ਜਿਹੜੇ ਇਦਾਂ ਦੇ ਰੁਲ ਰਹੇ ਸਾਡੇ ਪਰਿਵਾਰ ਨੇ ਉਹਨਾਂ ਲਈ ਕੋਈ ਚੰਗਾ ਜੀਵਨ ਉਹਨਾਂ ਨੂੰ ਦੇਣ 'ਚ ਆਪਾਂ ਕਾਮਯਾਬ ਹੋ ਸਕੀਏ। ਤੁਹਾਡਾ ਸਾਥ ਦੀ ਲੋੜ ਆ ਸਾਨੂੰ। ਤੁਸੀਂ ਆਉਂਦੇ ਜਾਂਦੇ lachkani ਪਿੰਡ ਜ਼ਰੂਰ ਖੜਿਆ ਕਰੋ। ਅਸੀਂ ਅੱਜ ਵੀ ਇੱਕ ਵੀਡੀਓ ਸ਼ੇਅਰ ਕੀਤੀ ਆ ਵੀ ਭਾਈ ਉੱਥੇ ਲੈਂਟਰ ਪੈਣ ਵਾਲਾ, ਜਦੋਂ ਉਹ ਲੈਂਟਰ ਪੈ ਜਾਂਦਾ ਸਰੀਆ, ਰੇਤਾ, ਬਜਰੀ, ਸੀਮਿੰਟ ਦੇ ਨਾਲ, ਤਾਂ ਉੱਥੇ ਆਪਾਂ ਸੌ ਬੰਦਿਆਂ ਦੇ ਕਰੀਬ ਹੋਰ ਨੂੰ ਘਰ ਦੇਣ 'ਚ ਕਾਮਯਾਬ ਹੋ ਜਾਂਗੇ। ਇਸ ਕਰਕੇ ਇਦਾਂ ਦੇ ਇਨਸਾਨਾਂ ਲਈ ਔਰ ਇਦਾਂ ਦੇ ਘਰਾਂ 'ਚ ਜ਼ਰੂਰ ਸਪੋਰਟ ਕਰਿਆ ਕਰੋ। ਤੇ ਅਸੀਂ ਹੁਣ ਇਹਨਾਂ ਨੂੰ ਵੀਰ ਉਹਨਾਂ ਨੂੰ ਲੈ ਕੇ ਚੱਲਦੇ ਹਾਂ ਉੱਥੇ। ਤੁਸੀਂ ਵੀਰੇ ਕਿੰਨੇ ਕੁ ਟਾਈਮ ਤੋਂ ਦੇਖ ਰਹੇ ਹੋ ਜੀ ਇਹਨਾਂ ਨੂੰ? ਤੁਸੀਂ ਪ੍ਰਸ਼ਾਦਾ ਪਾਣੀ ਛਕਾਉਂਦੇ ਹੋ ਜੀ? ਧੰਨਵਾਦ ਆ ਜੀ ਭੈਣੇ, ਤੁਹਾਡੇ ਘਰਾਂ 'ਚ ਰੱਬ ਵਸਦਾ। ਨਹੀਂ ਇਦਾਂ ਦੇ ਬੰਦਿਆਂ ਨੂੰ ਦੇਖ ਕੇ ਬੰਦਾ ਕਹਿੰਦਾ ਬਾਬਾ ਅੱਗੇ ਹੋ ਜਾ, ਅੱਗੇ ਹੋ ਜਾ ਬਾਬਾ। ਭੈਣੇ ਪ੍ਰਮਾਤਮਾ ਤੁਹਾਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਘਰਾਂ 'ਚੋਂ ਬਿਮਾਰੀ ਦੂਰ ਕਰ ਦੇਵੇ, ਤੰਦਰੁਸਤੀ ਦੇਵੇ ਤੁਸੀਂ, ਕਿਉਂਕਿ ਇਹ ਤਾਂ ਇੱਕ ਰੱਬ ਨੇ ਤੁਰਦੇ ਫਿਰਦੇ। ਇਹ ਪ੍ਰੋਬਲਮ 'ਚ ਇਹਨਾਂ ਨੂੰ ਪਤਾ ਹੀ ਨਹੀਂ ਹੈ ਨਾ ਵੀ ਅਸੀਂ ਕਿਹੜੀ ਹਾਲਾਤਾਂ 'ਚ ਜੀ ਰਹੇ ਹਾਂ। ਮਤਲਬ ਧੰਨਵਾਦ ਆ ਤੁਹਾਡਾ ਭੈਣੇ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਬੱਚੇ ਸਹੀ ਰਹਿਣ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਇੱਕ ਦੁਆਵਾਂ ਹੀ ਲੈਤੀਆਂ ਇਹਨਾਂ ਦੀਆਂ ਵੀਰੇ।
ਜੀ। ਹਾਂ, ਰੋਟੀ ਜ਼ਰੂਰ ਛਕਾ ਦਿਓ, ਕੋਈ ਗੱਲ ਨਹੀਂ ਜੀ।
ਤਬਲਾ ਯਾਰ ਤਬਲਾ ਰਹਿ ਤਬਲਾ
ਦੇਖੋ ਤੁਸੀਂ ਭੈਣ ਦੀ ਗੱਲ ਕਿੰਨੀ ਚੰਗੀ ਆ ਹਨਾ। ਭੈਣ ਕਹਿੰਦੀ ਵੀ ਬਾਬਾ ਜੀ ਵੀ ਰੋਟੀ ਬਣ ਗਈ, ਰੋਟੀ ਖਵਾ ਦੇਵਾਂ।
ਆ ਤਬਲਾ ਤਬਲਾ ਤੋਂ ਗਿਆ ਪਿੱਛੇ ਫੇਰ
ਅਸਲ ਸੇਵਾ ਕੀ ਆ? ਤੁਹਾਡੇ ਦਰ ਤੇ ਕੋਈ ਐਸਾ ਮਨੁੱਖ ਆਉਂਦਾ, ਚਾਹੇ ਉਹ ਕੋਈ ਵੀ ਆ, ਚਾਹੇ ਉਹ ਸਾਧੂ ਆ, ਚਾਹੇ ਕੋਈ ਵੀ ਆ, ਸੋਚ ਇਹੀ ਹੋਣੀ ਚਾਹੀਦੀ ਵੀ ਪਹਿਲਾਂ ਰੋਟੀ ਖਾ ਲਾ ਭਾਈ।
ਮੋਰੀ ਤਬਲਾ
ਪੈਸਾ ਚਾਹੇ ਉਹਨੂੰ ਤੁਸੀਂ ਨਾ ਦਿਓ, ਪਰ ਉਹਨੂੰ ਪ੍ਰਸ਼ਾਦਾ ਜ਼ਰੂਰ ਛਕਾਓ, ਤੁਸੀਂ ਜ਼ਰੂਰ ਛਕਾਓ ਉਹਨੂੰ ਜਲ ਪਾਣੀ, ਦੁੱਧ, ਚਾਹ, ਜੋ ਵੀ ਤੁਸੀਂ ਛਕਾਉਣਾ ਚਾਹੁੰਦੇ ਹੋ।
ਤਬਲਾਨ ਤੇ ਮੋਰੀ ਤੇ ਆ ਰਹੀ ਇਹ ਵੀ ਪਰਾਂ ਲਕੋਈ ਹੈ ਮੋਰੇ ਤੇ ਆ ਰਿਹਾ ਤਬਲਾ ਕਲੇਸ਼ ਪੈ ਰਿਹਾ ਆ ਗਿਆ ਬੰਦਾ ਤਬਲਾ ਮੋਰੀ
ਪਰ ਤੁਸੀਂ ਕਦੇ ਆਪਣੇ ਦਰ ਤੋਂ ਮੋੜੋ ਨਾ। ਇਹ ਨਾ ਕਹੋ ਬਾਬਾ ਗਾਹਾਂ ਲੰਘ ਜਾ ਫੇਰ ਆ ਜੀ, ਇਹ ਨਾ ਸੋਚੋ। ਮੈਨੂੰ ਲੱਗਦਾ ਵੀ ਜਦੋਂ ਕੋਈ ਇਨਸਾਨ ਤੁਹਾਡੇ ਦਰ ਤੇ ਆ ਜੇ, ਚਾਹੇ ਤੁਸੀਂ ਕਿਸੇ ਵਿਆਹ ਜਾਂਦੇ ਹੋਵੋ, ਚਾਹੇ ਤੁਸੀਂ ਕਿੰਨੇ ਹੀ ਜ਼ਰੂਰੀ ਕੰਮ ਜਾਂਦੇ ਹੋਵੋ, ਤੁਸੀਂ ਕਿਸੇ ਨਾ ਕਿਸੇ ਦੀ ਡਿਊਟੀ ਲਾਓ ਵੀ ਭਾਈ ਇਹਨੂੰ ਬਹਿ ਕੇ ਪ੍ਰਸ਼ਾਦਾ ਛਕਾਓ।
ਉਹ ਤਬਲਾ ਤੋਂ ਮੋਰੇ ਤੇ ਆ ਰਿਹਾ ਮਰਾਏ ਸੋਇਆ ਪਿੱਛੇ ਤੋਂ ਪਤਾ ਨਹੀਂ ਕਿੱਥੇ ਦਾ ਮਾਰੇ ਉਹ ਤਬਲਾ ਆਇਆ ਮੋਰੀ ਲਾਈ ਹੋਈ ਮੋਰੇ ਤਬਲਾ ਆਇਆ
ਜੇ ਤੁਸੀਂ ਤੁਹਾਡੇ ਕੋਲ ਸਮਾਂ ਤਾਂ ਬਹਿ ਕੇ ਪ੍ਰਸ਼ਾਦਾ ਛਕਾਓ, ਫੇਰ ਅੱਗੇ ਆਪਣੇ ਚਾਲੇ ਪਾਓ। ਮਤਲਬ ਇਹ ਕਹਿ ਕੇ ਨਾ ਕਹੋ ਬਾਬਾ ਜੀ ਹੈ ਨਹੀਂ, ਕਿਉਂਕਿ ਸਾਡੀਆਂ ਮਾਤਾਵਾਂ ਕਈ ਵਾਰੀ ਇਹ ਸੋਚ ਜਾਂਦੀਆਂ ਨੇ ਵੀ ਰਾਤ ਦੀ ਬਚੀ ਵੀ ਰੋਟੀ ਹੈ ਨਹੀਂ। ਇਹਨੂੰ ਆਪਾਂ ਜਿਹੜੀ ਧਾਰਨਾ ਨੂੰ ਤੋੜਨਾ, ਇਦਾਂ ਦੇ ਇਨਸਾਨਾਂ ਨੂੰ ਤਾਜ਼ੀ ਰੋਟੀ ਬਣਾ ਕੇ ਦੇਣੀ ਆ।
ਇਹਦਾ ਪਰਾਂ ਚੜਾਈਆਂ ਮੈਂ ਤਾਂ ਸਿਆਈ ਲੈ ਕੇ ਮਾਕਰ ਮੋੜੇ ਤੇ ਆਇਆ ਤਬਲਾ
ਮੇਰੀ ਇਹ ਹੱਥ ਜੋੜ ਕੇ ਬੇਨਤੀ ਆ, ਤੁਸੀਂ ਇੰਨੇ ਇੰਨੇ ਲੰਗਰ ਲਾਉਂਦੇ ਆ ਆਪਾਂ, ਇੰਨੇ ਇੰਨੇ ਥਾਂ ਤੇ ਆਪਣੇ ਜੱਗ ਚੱਲ ਰਹੇ ਨੇ, ਇੱਕ ਇਹ ਵੀ ਜੱਗ ਆ।
ਮੋਰੀ ਤੇ ਆਇਆ ਤਬਲਾ
ਮੈਨੂੰ ਲੱਗਦਾ ਉਸ ਭੈਣ ਦੀ ਸੇਵਾ ਸਫਲ ਆ ਜਿਹੜੀ ਇਦਾਂ ਦੇ ਪਰਿਵਾਰ ਲਈ ਪ੍ਰਸ਼ਾਦਾ ਇੱਕ ਪਲ ਵੀ ਕੋਈ ਪ੍ਰਸ਼ਾਦਾ ਛਕਾ ਦੇ ਤਾਂ ਸੇਵਾ ਸਫਲ ਹੈ।
ਪਰਾਂ ਭੱਜ ਕੇ ਤੇ ਆ ਤਬਲਾ ਤੋਂ ਪਰਾਂ ਰੋਰਾਂ ਭੱਜ
ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ।
ਤਬਲਾ ਤੋਂ ਪਰਾਂ ਭੱਜ ਪੈਸੇ ਲੈਣ ਪਾਕੇ ਤਬਲਾ ਤੋਂ ਪਰਾਂ ਭੱਜ ਕੇ ਤੇ ਪੈਸੇ ਲੈ ਰੇਲ ਕੱਟੀ ਆ ਤੋਂ ਰੋਰਾਂ ਰੋਰਾਂ ਰੇਲ ਕੱਟੇ ਤਬਲਾ ਨੂੰ ਸੜਕ ਲਿਕੜ ਗਈ ਉੱਥੇ ਭੱਜ ਗਿਆ ਸੀ ਤਬਲਾ ਰੇਲ ਕੱਟੀ ਆ ਮੋਰੀ ਤੇ ਆਇਆ
ਕਾਕੇ ਕਿੱਥੇ ਵਾਗੇ ਤੇ ਕਿਹਦੇ ਤੋਂ ਪੈਸੇ ਲੈਣ ਗਏ? ਦਵਲਾਨ ਉਧਰ ਸਾਡੇ ਕੋਲੇ ਗਏ ਤੇ ਗੁਰੂ ਗੁਰਦੁਆਰਾ ਸਾਹਿਬ ਕਿੰਨੀ? ਨਹੀਂ ਵੀਰੇ, ਤੁਸੀਂ ਕੋਈ ਚੀਜ਼ ਤੁਸੀਂ ਕੋਈ ਚੀਜ਼ ਤੁਹਾਡੀ ਸੇਵਾ ਦੇਖੋ ਮੇਰੇ ਕੋਲੇ ਆ ਗਈ। ਇੱਕ ਮਿੰਟ, ਮੇਰੇ ਕੋਲੇ ਆ ਗਈ, ਤੁਸੀਂ ਉੱਥੇ ਆਇਓ ਸਾਡੇ ਕੋਲੇ।
ਰੇਲ ਕੱਟੀ
ਕੋਈ ਤੁਸੀਂ ਨਾ ਉੱਥੇ ਆਇਓ ਸਾਡੇ ਕੋਲੇ, ਕੋਈ ਰਾਸ਼ਨ ਪਾਣੀ ਕੋਈ ਚੀਜ਼ ਲੈ ਆਇਓ। ਸੇਵਾ ਆ ਗਈ ਹੁਣ ਤੁਹਾਡੇ ਕੋਲੇ, ਸੰਸਥਾ ਦੀ ਅਮਾਨਤ ਹੈ। ਕੀ ਕਹਿਣ ਲੱਗਿਆ ਸੀ ਵੀਰੇ? ਸਤਿ ਸ਼੍ਰੀ ਅਕਾਲ ਵੀਰੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਧੰਨਵਾਦ, ਧੰਨਵਾਦ ਵੀਰੇ, ਧੰਨਵਾਦ ਵੀਰੇ, ਧੰਨਵਾਦ, ਧੰਨਵਾਦ ਵੀਰੇ, ਧੰਨਵਾਦ ਵੀਰੇ।
ਆਰੋ ਆਦਾ ਰੇਲ ਕੱਟੀ ਆ ਤਬਲਾ ਰੋਰਾਂ ਤੋਂ
ਅੱਛਾ, ਤੁਸੀਂ ਦਵਲਾਨ ਗੁਰਦੁਆਰਾ ਸਾਹਿਬ ਕਿੰਨੀ ਗਏ ਤੇ?
ਹੈਂ?
ਕਿੱਥੇ ਗਏ ਤੇ ਦਵਲਾਨ?
ਇੱਕ ਤਬਲਾਨ ਉਹ ਨਾਪੇ ਤਬਲਾਂ ਤੋਂ ਸੜਕ ਲਿਕਰੀ ਆ, ਰੇਲ ਕੱਟੀ ਰੋਰਾਂ ਪਾਕੀ ਦੀ
ਰੇਲ ਗੱਡੀ, ਹਾਂ ਹਾਂ, ਉੱਥੇ ਬਾਗੇ ਤੇ ਤੁਰ ਕੇ ਹੀ। ਦੇਖੋ ਤੁਸੀਂ ਦਵਲਾਨ ਕਿੱਥੇ ਆ?
ਰੋਰਾਂ
ਦਵਲਾਨ ਤੋਂ ਤੁਰ ਕੇ ਹੈ ਜੀ।
ਪਟਿਆਲੇ ਸੜਕ ਤੇ
ਹਾਂਜੀ ਹਾਂਜੀ, ਸੰਤ ਈਸਰ ਸਿੰਘ ਮਹਾਰਾਜ ਜੀ ਦਾ ਗੁਰੂ ਘਰ ਜਿਹੜਾ, ਉੱਥੇ ਕਿਤੇ ਗਏ ਹੋਣਗੇ, ਉੱਥੋਂ ਤੁਰ ਕੇ ਆਏ ਹੋਣਗੇ। ਹਾਂਜੀ, ਬਾਕੀ ਠੀਕ ਆ ਸੰਗਤ ਜੀ, ਹੁਣ ਅਸੀਂ ਚਾਲੇ ਪਾਉਨੇ ਆ ਜੀ, ਇਹਨਾਂ ਨੂੰ ਪ੍ਰਸ਼ਾਦਾ ਛਕਾ ਕੇ ਨਾ ਜੀ ਜਿਹੜਾ lachkani ਲੈ ਕੇ ਚੱਲੇ ਆ।
ਸ਼ੁੱਕਰਵਾਰ
ਤੁਸੀਂ ਆਉਂਦੇ ਜਾਂਦੇ ਇਹਨਾਂ ਰੂਹਾਂ ਲਈ ਜ਼ਰੂਰ ਅਰਦਾਸ ਕਰਿਆ ਕਰੋ ਮਹਾਰਾਜ ਦੇ ਚਰਨਾਂ 'ਚ।
ਸ਼ੁੱਕਰਵਾਰ ਬੱਸ ਦੇ ਰੋਰਾਂ
ਧੰਨਵਾਦ ਜੀ, ਹੱਸਦੇ ਵਸਦੇ ਰਹੋ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਪੇ ਦਾ ਕਲੇਸ਼
ਲਿਆ ਮੈਂ ਫੜ ਲਿਆ।
ਉਹਨੇ ਕਰਨ ਚੱਲ ਤੇ ਤੇਰੇ
ਦੇਖੋ ਤੁਸੀਂ ਹਜੇ ਵੀ ਇਹ ਨਾ ਵੀਰ ਸ਼ਰਾਬ ਹੀ ਮੰਗਦਾ ਜੀ। ਇੰਨਾ ਕੁਝ ਲਾਈਫ ਦਾ ਖਰਾਬ ਕਰਨ ਤੋਂ ਬਾਅਦ ਹਜੇ ਵੀ ਦੇਖੋ ਤੁਸੀਂ ਉਹ ਵੀਰ ਉਹਨਾਂ ਤੋਂ ਸ਼ਰਾਬ ਹੀ ਮੰਗ ਰਿਹਾ।
ਤੇਰੇ ਮਰੇ ਕੋਈ ਜਾਣਾ ਤੇ
ਆਜੋ ਬੇਬੇ ਜੀ, ਆਜੋ ਜੀ, ਚੱਲੀਏ, ਆਓ ਚੱਲੀਏ, ਆਜੋ।
ਬਾਬਾ ਜੀ ਮਿਲਣ ਦਾ ਬੱਚੇ ਨਾਲ।
ਹਾਂ ਮਿਲੋ ਜੀ, ਮਿਲੋ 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 ਪੁੱਤ।
ਮਿਲੋ ਬੱਚੇ, ਬੇਬੇ ਜਾ ਰਹੀ ਆ, ਬੇਬੇ ਜਾ ਰਹੀ ਆ।
ਵਾਹਿਗੁਰੂ, ਇਹ ਹੁੰਦਾ ਜੀ ਪਿਆਰ, ਮਹਾਰਾਜ ਕਿਰਪਾ ਕਰੇ। ਤੁਸੀਂ ਭੈਣੇ ਪੱਕਾ ਆਇਓ ਉੱਥੇ ਮਿਲਣਾ, ਇੱਕ ਦੋ ਦਿਨ ਚ, ਦੋ ਚਾਰ ਦਿਨ ਚ ਪੱਕਾ ਆਇਓ ਤੁਸੀਂ ਮਿਲਣ ਜੀ।
ਹਾਂਜੀ ਬਾਬਾ ਜੀ, ਅਸੀਂ ਜ਼ਰੂਰ ਆਵਾਂਗੇ। ਹਾਂਜੀ ਹਾਂਜੀ, ਆਵਾਂਗੇ।
ਤੁਹਾਡੇ ਨਾਲ ਪਿਆਰ ਬਣਿਆ ਵਾ, ਤੁਸੀਂ ਜ਼ਰੂਰ ਆਇਓ, ਫਿਰ ਵਿਸ਼ਵਾਸ ਹੋ ਜਾਂਦਾ ਹੁੰਦਾ ਬੇਬੇ ਨੂੰ।
ਹਾਂਜੀ, ਆਵਾਂਗੇ ਜ਼ਰੂਰ।
ਤੁਸੀਂ ਆਇਓ, ਆਜੋ ਭੈਣੇ, ਤੁਸੀਂ ਨਾਲ ਲੱਗ ਕੇ ਬਿਠਾਓ ਮਾੜਾ ਜਿਹਾ ਬੇਬੇ ਜੀ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਕਿਰਪਾ ਕਰਨ ਮਹਾਰਾਜ। ਆ ਦੇਖੋ ਤੁਸੀਂ, ਓਏ ਆ ਜਾ ਕਾਕੇ, ਮੇਰੇ ਕੋਲੇ ਆ ਤੇਰੀ ਸ਼ਰਾਬ, ਮੇਰੇ ਕੋਲੇ ਆ।
ਚੱਕਰਿਆ ਜੀ ਮੜਾ ਖਰਚ ਚੱਲ ਰੋਟੀ ਵੀ ਖਾਣੀ ਹੈ ਮਰਾਏ ਫੜਾ ਦੇ।
ਆ ਰੱਖ ਦੋ ਵੀਰੇ ਸਮਾਨ ਬਾਈ ਦਾ ਵਿੱਚ। ਹਾਂ ਮੇਰੇ ਕੋਲੇ ਆ ਕਾਕੇ।
ਲੈ ਕੇ ਜਾਣਗੇ ਫਿਰ।
ਕਾਕੇ ਮੇਰੇ ਕੋਲੇ ਆ ਸ਼ਰਾਬ ਵੀਰੇ ਤੇਰੀ। ਦੇਖੋ ਤੁਸੀਂ, ਹਜੇ ਵੀ ਬੰਦਾ ਸ਼ਰਾਬ ਹੀ ਮੰਗੀ ਜਾ ਰਿਹਾ ਜੀ, ਪਰ ਉਹ ਮੈਂਟਲੀ ਪ੍ਰੋਬਲਮ ਇੰਨੀ ਵੱਧ ਗਈ ਵੀਰ ਦੀ। ਆ ਰੱਖ ਦੋ ਵੀਰੇ, ਕੀ ਚੀਜ਼ ਆ? ਹਾਂਜੀ ਰੱਖ ਦੋ, ਕੋਈ ਗੱਲ ਨਹੀਂ ਵੀਰੇ। ਆ ਜਾ ਆ ਜਾ ਕਾਕੇ, ਮੇਰੇ ਕੋਲੇ ਆ ਵੀਰੇ, ਮੇਰੇ ਕੋਲੇ ਆ ਵੀਰੇ। ਮਾੜਾ ਤੱਕ ਬਿਠਾਓ ਵੀਰੇ।
ਆ ਜਾ ਆ ਜਾ ਆ ਜਾ, ਉੱਥੇ ਬੈਠਦਾ ਸੀ ਫਿਰ ਆ ਤਾਂ ਲਾ ਦੇ, ਰੋਟੀ ਵੀ ਖਾਣੀ।
ਵਾਹਿਗੁਰੂ, ਦੇਖੋ ਤੁਸੀਂ।
ਵਿਆਹ ਤੇ
ਉਹ ਮੇਰੇ ਕੋਲੇ ਆ ਕਾਕੇ, ਜੇ ਤਾਂ ਤੂੰ ਇਦਾਂ ਕਰਦਾ ਨਾ, ਮੇਰੇ ਕੋਲੇ ਆ ਚੀਜ਼ ਤੇਰੀ।
ਨਾ ਕਰਦਾ ਤਾਂ ਮੰਨਣਾ।
ਓਏ ਆ ਜਾ, ਪਾ ਲਾ ਹੱਥ ਵੀਰੇ, ਪਾ ਲਾ ਹੱਥ ਵੀਰੇ।
ਚੱਲ ਆ ਜਾ।
ਆਇਆ ਵਿਆਹ ਵੱਡਾ ਆਇਆ ਉਹ ਵਿਆਹ ਚੱਲਿਆ, ਵਿਆਹ ਤੇ।
ਵੀਰੇ। ਆ ਜਾ ਆ ਜਾ ਵੀਰੇ। ਵਾਹਿਗੁਰੂ। ਹਾਂ, ਤਿੰਨ ਜਾਣੇ ਬੈਠਣਗੇ ਬ੍ਰਦਰ। ਬੈਠੋ ਬੈਠੋ, ਬਿਠਾਓ ਵੀਰੇ, ਚੱਕ ਕੇ ਬਿਠਾਓ ਵਿੱਚ। ਐ ਨਹੀਂ ਬੈਠਦਾ। ਆ ਚੱਪਲਾਂ ਕੱਢ ਦੇ ਵੀਰੇ, ਕੱਢ ਦੇ। ਬੈਠੋ ਜੀ, ਚੜੋ ਸ਼ੇਰੇ ਪੁੱਤ, ਚੜੋ ਚੜੋ ਤਿੰਨ ਜਾਣੇ। ਚੜ ਪੁੱਤ ਚੜ, ਰਵੀ ਚੜ ਚੜ ਬੇਟਾ। ਆਲੇ ਦੁਆਲੇ ਬਿਠਾਓ ਇਹਨੂੰ ਉਰਾਂ। ਆ ਡਾਲਾ ਲਵਾ ਦਿਓ ਇੱਥੇ, ਢੂਲ ਲਵਾ ਦਿਓ ਇਹਦੀ, ਉਰੀ ਢੂਲ ਲਵਾ ਦਿਓ। ਦੇਖੀ ਬੇਬੇ ਜੀ ਆ ਗਏ ਇੱਧਰ। ਇੱਧਰ ਹੋ ਜਾਓ, ਥੱਲੇ ਹੋ ਜਾਓ ਤੁਸੀਂ। ਬ- ਰਵੀ ਨੂੰ ਬੈਠਣ ਤੋਂ ਪਹਿਲਾਂ ਆਹ ਕਰ ਸੈਟਿੰਗ ਪੁੱਤ।
ਚੁੱਪ ਹੋ ਰਿਹਾ ਮੜਾਇਆ।
ਹਾਂ ਹਾਂ, ਬੈਠ ਬੈਠ, ਥੱਲੇ ਬੈਠ ਵੀਰੇ, ਕੁਝ ਨਹੀਂ ਰਿਹਾ।
ਚੱਕ ਲਈ।
ਬੇਬੇ ਜੀ ਉਰੇ ਬਹਿ ਜਾਓ ਜੀ, ਬੇਬੇ ਜੀ ਉਰੇ ਬਹਿ ਜਾਓ, ਉਰੇ ਬਹਿ ਜਾਓ ਜੀ, ਉਰੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਜੀ।
ਪਊਆ ਚੱਕ।
ਉਰੇ ਲਾ ਲਓ ਢੂਲ, ਲਾ ਲਓ ਜੀ ਥੱਲੇ। ਹਾਂ ਲਾ ਲਓ ਜੀ, ਲਾ ਲਓ, ਲਾ ਲਓ। ਆ ਲਾਓ ਵੀਰੇ, ਬੇਬੇ ਤੋਂ ਨਾ ਬਹਿ ਜਾਓ ਸ਼ੇਰੇ,
ਇੱਕ ਹੋਰ ਆ।
ਬਹਿ ਜਾਓ।
ਉਹ ਤੂਆ
ਕੱਲ ਨੂੰ ਕੱਲ ਨੂੰ ਦੇ ਆਵਾਂਗੇ।
ਵਾਹਿਗੁਰੂ।
ਤੂਆ ਵੀ ਚਾਹੀਦਾ।
ਆ ਦਾਲੇ ਲਾਓ ਵੀਰੇ ਕੰਬਲ। ਹਾਂ ਕੋਈ ਨਾ, ਆਹੀ ਦੇ ਦਿਓ ਵੀਰ ਦੇ, ਸ- ਰਲ ਕੇ ਲੈ ਲਓ ਹਨਾ।
ਕੱਲ ਨੂੰ ਲਿਆਵਾਂ, ਕੱਲ ਨੂੰ ਕੱਲ ਨੂੰ ਲੈ ਕੇ ਆਉਂਗਾ ਮੈਂ।
ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਦੇਖੋ ਤੁਸੀਂ ਮਾਂ ਤੇ ਪੁੱਤ ਦੇ ਹਾਲਾਤ ਦੇਖ ਕੇ ਨਾ ਜੀ, ਇੱਕ ਵਾਰੀ ਕਿਤੇ ਨਾ ਕਿਤੇ ਇਹਨਾਂ ਤੇ ਰੱਖੋ ਤੁਸੀਂ ਕੈਮਰਾ, ਇਹਨਾਂ ਵੀਰਾਂ ਤੇ ਰੱਖੋ ਤੁਸੀਂ, ਤਾਂ ਜੋ ਸੰਗਤ ਨੂੰ ਪਤਾ ਲੱਗ ਸਕੇ ਇੱਕ ਮਾਂ ਤੇ ਪੁੱਤ ਦੀ ਲਾਈਫ ਕੀ ਹੋਣੀ ਹੈ। ਤੁਸੀਂ ਸੋਚੋ ਇਹ ਕੌਣ ਇਨਸਾਨ ਨੇ, ਸੋਚ ਕੇ ਦੇਖੋ ਤੁਸੀਂ ਸਾਰੇ ਭੈਣ ਭਰਾ। ਤੁਸੀਂ ਸੋਚੋ ਇਹ ਮਾਂ ਤੇ ਪੁੱਤ ਇਹ ਹਾਲਾਤਾਂ ਦੇ ਵਿੱਚ, ਮੈਂ ਕਹਿੰਦਾ ਮੇਰੇ ਕੋਲ ਸ਼ਬਦ ਖਤਮ ਹੋ ਰਹੇ ਨੇ। ਜੇ ਤੁਸੀਂ ਆਪ ਮਹਿਸੂਸ ਕਰੋ, ਮੈਂ ਕਹਿੰਦਾ ਜੇ ਮੈਂ ਮਹਿਸੂਸ ਕਰਾਂ, ਮੈਂ ਤੇ ਮੇਰੀ ਮਾਂ ਇੱਦਾਂ ਸੜਕਾਂ ਤੇ ਫਿਰਦੇ ਹੋਈਏ, ਤੁਸੀਂ ਆਪਣੇ ਆਪਣੇ ਤੇ ਜਦੋਂ ਮਹਿਸੂਸ ਕਰੋਗੇ ਉਦੋਂ ਤੁਸੀਂ ਮਦਦ ਕਰਨ ਲਈ ਇਹਨਾਂ ਦੀ ਅੱਗੇ ਆਓਗੇ। ਅਦਰਵਾਈਜ਼ ਤੁਸੀਂ ਕਹੋਗੇ ਠੀਕ ਆ ਜੀ, ਚੰਗਾ ਕੰਮ ਕੀਤਾ ਜੀ ਸੰਸਥਾ ਵਾਲੇ ਨੇ, ਠੀਕ ਆ, ਗੁੱਡ ਜੀ। ਪਰ ਜੇ ਤੁਸੀਂ ਮਹਿਸੂਸ ਕਰ ਗਏ ਵੀ ਮੈਂ ਵੀ ਹੋ ਸਕਦਾ, ਮੇਰੀ ਮਾਂ ਵੀ ਹੋ ਸਕਦੀ ਆ, ਮੇਰਾ ਭਾਈ ਵੀ ਹੋ ਸਕਦਾ, ਮੇਰਾ ਬਾਪ ਵੀ ਹੋ ਸਕਦਾ, ਫਿਰ ਤੁਸੀਂ ਇਹਨਾਂ ਰੂਹਾਂ ਦੀ ਬਾਂਹ ਫੜੋਗੇ, ਕਿਤੇ ਨਾ ਕਿਤੇ ਸੜਕਾਂ ਤੇ ਜਾਂਦਿਆਂ ਦੀ ਇਹਨਾਂ ਦੀ ਹੈਲਪ ਕਰੋਗੇ। ਹੈਲਪ ਕਰਨਾ ਇਕੱਲਾ ਇਹ ਨਹੀਂ ਹੈਗਾ ਵੀ ਤੁਸੀਂ ਇੱਕ ਚੀਜ਼ ਫੜਾਤੀ, ਪਰ ਉਹਨਾਂ ਲਈ ਕੁਝ ਨਾ ਕੁਝ ਤੁਸੀਂ ਹਾਂ ਦਾ ਨਾਰਾ। ਜਦੋਂ ਆਪਾਂ ਸਾਰੇ ਪੋਜ਼ੀਟਿਵ ਹੋ ਗਏ ਇਹਨਾਂ ਲਈ ਨਾ, ਫਿਰ ਇਹ ਪ੍ਰੋਬਲਮਾਂ ਘੱਟ ਜਾਣਗੀਆਂ ਸਾਡੇ ਸਮਾਜ ਦੀਆਂ, ਫਿਰ ਇਹ ਰਿਸ਼ਤੇ ਨਾਤਿਆਂ ਦੇ ਵਿੱਚ ਜਿਹੜੀ ਗਿਰਾਵਟ ਆਈ ਆ ਉਹ ਚੱਕੀ ਜਾਊਗੀ ਜੀ। ਇਸ ਕਰਕੇ ਹੁਣ ਅਸੀਂ ਚਾਲੇ ਪਾਉਂਦੇ, ਸਾਡਾ ਸਫ਼ਰ ਜਿਹੜਾ ਦੂਰ ਦਾ। ਧੰਨਵਾਦ ਜੀ, ਹੱਸਦੇ ਵਸਦੇ। ਠੀਕ ਆ ਵੀਰੇ, ਤੁਹਾਡਾ ਕੀ ਨਾਮ ਆ ਭਰਾਵਾਂ ਦਾ ਸਾਰਿਆਂ ਦਾ? ਵੀਰੇ ਤੁਹਾਡਾ ਕੀ ਨਾਮ ਆ ਜੀ? ਜਸਦੀਪ। ਤੁਹਾਡਾ ਕੀ ਨਾਮ ਵੀਰੇ? ਹਰਪ੍ਰੀਤ। ਤੁਹਾਡਾ ਵੀਰੇ? ਗੁਰਬਖਸ਼ ਜੀ। ਗੁਰਬਾਜ ਸਿੰਘ। ਤੁਹਾਡਾ ਜੀ?
ਗੁਰਜੰਟ ਸਿੰਘ ਜੀ ਹੈ ਜੀ, ਦਿਓਲ। ਤੁਹਾਡਾ ਵੀਰੇ?
ਨਰਿੰਦਰ ਜੀ।
ਨਰਿੰਦਰ ਸਿੰਘ। ਲਵਪ੍ਰੀਤ ਸਿੰਘ। ਤੁਹਾਡਾ ਵੀਰੇ? ਜਗਤਾਰ ਸਿੰਘ। ਤੁਹਾਡਾ ਵੀਰੇ? ਨਿਧਾਨ ਸਿੰਘ। ਤੁਹਾਡਾ ਜੀ? ਬਿਕਰਮਜੀਤ ਸਿੰਘ। ਤੁਹਾਡਾ? ਪ੍ਰਿੰਸਪਾਲ ਸਿੰਘ। ਜਸਪ੍ਰੀਤ ਸਿੰਘ ਹੋਣੀ ਉਰੇ ਮੌਜੂਦ ਨੇ ਜੀ ਸਾਰੇ। ਤੁਹਾਡਾ ਵੀਰੇ? ਜਸਕਰਨ ਸਿੰਘ। ਤੁਹਾਡਾ ਵੀਰੇ? ਪਾਲੀ, ਪਾਲੀ ਹੇਅਰ ਡਰੈਸਰ ਨੇ ਜੀ। ਤੁਹਾਡਾ ਵੀਰੇ? ਤੁਹਾਡਾ ਵੀਰੇ?
ਨੇਕ ਚੰਦ ਜੀ।
ਨੇਕ ਚੰਦ ਤੇ ਗੁਰਜੀਤ। ਤੁਹਾਡਾ ਵੀ? ਸੇਵਾ ਸਿੰਘ। ਤੁਹਾਡਾ ਵੀਰੇ? ਰਸ਼ਨਾਮ ਸਿੰਘ। ਸਾਰੇ ਵੀਰਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਜਿਹੜਾ ਹੁਣ ਇਹਨਾਂ ਨੂੰ ਲੈ ਕੇ ਚੱਲੇ ਹਾਂ ਜੀ lachkani ਪਿੰਡ। ਅਸੀਂ ਬੇਨਤੀ ਕਰਾਂਗੇ ਸੰਗਤਾਂ ਦੇ ਚਰਨਾਂ 'ਚ ਇਦਾਂ ਦੀਆਂ ਰੂਹਾਂ ਨੂੰ ਮਿਲਣ ਜ਼ਰੂਰ ਆਇਆ ਕਰੋ। ਇੱਕ ਸਿਰਫ ਤੁਹਾਡੇ ਤੋਂ ਸਮਾਂ ਮੰਗਦੇ ਹਾਂ, ਪਿਆਰ ਮੁਹੱਬਤ ਮੰਗਦੇ ਹਾਂ, ਕਿਉਂਕਿ ਇਹਨਾਂ ਨਾਲ ਗੱਲ ਕਰਨ ਵਾਲੀਆਂ ਰੂਹਾਂ ਚਾਹੀਦੀਆਂ ਨੇ ਜਿਹੜੀ ਇਹਨਾਂ ਨਾਲ ਦਸ ਮਿੰਟ ਆ ਕੇ ਗੱਲਾਂ ਕਰ ਜਿਆ ਕਰਨ, ਇਹਨਾਂ ਨਾਲ ਵੀ ਕੋਈ ਢਿੱਡ ਦੀਆਂ ਗੱਲਾਂ ਫੋਲ ਲਿਆ ਕਰਨ। ਬਸ ਅਸੀਂ ਹੋਰ ਕੁਝ ਨਹੀਂ ਚਾਹੁੰਦੇ ਜੀ ਤੁਹਾਡੇ ਤੋਂ। ਧੰਨਵਾਦ। ਤੁਸੀਂ ਸ਼ੇਅਰ ਕਰ ਦਿਓ ਵੀਡੀਓ ਨੂੰ ਤਾਂ ਜੋ ਕਿਸੇ ਨਾ ਕਿਸੇ ਹੋਰ ਚੰਗੀ ਰੂਹ ਕੋਲੇ ਇਹ ਵੀਡੀਓ ਪਹੁੰਚ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਧੰਨਵਾਦ ਜੀ ਵੀਰੇ। ਬਾਈ ਜੀ ਕੀ ਹਾਲ ਨੇ ਜੀ? ਠੀਕ ਹੋ ਵੀਰੇ?
ਆਪਾਂ ਚਾਹ ਪਾਣੀ ਛਕੇ ਨਹੀਂ ਕੋਈ ਇਸ ਤਰ੍ਹਾਂ ਹੀ ਨਾ।
ਨਹੀਂ ਨਹੀਂ ਕੋਈ ਗੱਲ ਨਹੀਂ ਵੀਰੇ, ਅਸੀਂ ਹੁਣ ਨਾ ਇੱਕ ਦੇ ਰਸਤੇ 'ਚ।
ਬਾਬਾ ਜੀ ਆਜੋ, ਚਾਹ ਪਾਣੀ ਪੀ ਕੇ ਵਗ ਜਿਓ।
ਨਹੀਂ ਵੀਰੇ, ਅਸੀਂ ਤਾਂ ਹੁਣ ਹਿੰਮਤ ਨਾਲ ਨਾ ਪਹੁੰਚ ਕੇ ਅਸੀਂ ਰਸਤੇ 'ਚ ਵੀ ਰੁਕਣਾ, ਕਿਤੇ ਸ਼ਗਨ ਫੜਾਉਣਾ ਸਾਨੇ, ਫਿਰ ਸਾਨੇ ਸਵੇਰੇ ਸਾਜਰੇ ਨਿਕਲਣਾ ਵੀਰੇ ਦੋ ਸੌ ਕਿਲੋਮੀਟਰ ਦੇ ਕਰੀਬ, ਸਵਾ ਦੋ ਸੌ।
ਅੱਛਾ ਜੀ। ਭਾਈ ਦੱਸ ਕਹਿੰਦੇ ਪਹਿਲਾਂ ਮਾਨਸਾ ਜਾਣਾ, ਕੈਂਸਲ ਕੀਤਾ ਤਾਂ ਇੱਧਰ ਆਏ ਆ।
ਨਹੀਂ ਅਸੀਂ ਜਾਣਾ ਮਾਨਸਾ ਹੀ ਤੀ ਅੱਜ, ਪਰ ਸਾਨੂੰ ਕਿਸੇ ਕਾਰਨ ਅਸੀਂ ਕੈਂਸਲ ਕਰਤਾ।
ਹਾਂਜੀ ਹਾਂਜੀ,
ਸਾਨੂੰ ਲੱਗਿਆ ਵੀ ਪਹਿਲਾਂ ਮਾਂ ਤੇ ਪੁੱਤ ਜ਼ਰੂਰੀ ਨੇ ਜੀ, ਤਾਂ ਕਰਕੇ ਵੀਰੇ।
ਠੀਕ ਹੈ, ਸਹੀ ਹੈ ਜੀ।
ਕੋਈ ਨਾ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਤੁਸੀਂ ਆਇਓ ਪੱਕਾ ਵੀਰੇ, ਚਤਹਿਰੇ ਵਾਲਿਓ ਆਇਓ, ਪੱਕਾ ਆਇਓ ਵੀਰੇ।
ਪਟਿਆਲੇ ਜੌਬ ਕਰਦੇ ਆ ਤੇ ਜ਼ਰੂਰ ਮਿਲਾਂਗੇ।
ਸਾਡੀ ਬੇਨਤੀ ਇਹ ਆ ਵੀਰੇ, ਜੇ ਤੁਸੀਂ ਭਲਾ ਕਰਨਾ ਚਾਹੁੰਦੇ ਤੁਸੀਂ ਆਇਓ ਕਦੇ ਪੰਜ ਮਿੰਟ ਮਿਲਣੇ ਇਹਨਾਂ ਨੂੰ, ਬਸ ਇੰਨੀ ਹੀ ਚਾਹੁੰਦੇ ਅਸੀਂ, ਕਿਉਂਕਿ ਜਿਵੇਂ ਤੁਹਾਨੂੰ ਦੇਖ ਕੇ ਪੋਜ਼ਿਟਿਵ ਹੋ ਜਾਣਗੇ, ਤੁਹਾਨੂੰ
ਨਾ ਜ਼ਰੂਰ ਜੀ।
ਹਾਂਜੀ ਹਾਂਜੀ,
ਜਾਣਦੇ ਨੇ, ਜਿਵੇਂ ਬਾਈ ਨੂੰ ਜਾਣਦੇ ਨੇ, ਉਹ ਨਾ ਵਿਸ਼ਵਾਸ ਬਣ ਜਾਂਦਾ ਬੰਦੇ ਦਾ।
ਨਾ ਬਾਬਾ ਜੀ,
ਉਹ ਜਦੋਂ ਉਹਨਾਂ ਵਿਸ਼ਵਾਸ ਬਣ ਗਿਆ ਫਿਰ ਉਹ ਠੀਕ ਹੋ ਜਾਣਗੇ ਦਿਮਾਗੀ। ਜਿਵੇਂ ਉਹ ਭੈਣ ਨਹੀਂ ਆਉਣਗੇ, ਉਹਨਾਂ ਦਾ ਨੰਬਰ ਲੈ ਲਿਆ ਹੋਊ ਇਹਨਾਂ ਨੇ।
ਬਾਬਾ ਜੀ ਕਈ ਵਾਰ ਦੇਖਿਆ ਮੈਂ ਉਹਨਾਂ ਨੂੰ ਜੀ।
ਹਾਂਜੀ ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਠੀਕ ਹੈ ਵੀਰੇ।
ਹਾਂ, ਕਰੋ ਭਲਾ ਇਹਨਾਂ ਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਤੁਸੀਂ ਪੱਕਾ ਆਉਣਾ ਜੀ।
ਬਾਬਾ ਜੀ ਮੈਂ ਨਾ ਬਾਹਰ ਜਾਣਾ, ਮੈਂ ਚਲੋ ਸੇਵਾ ਕਰਾਂਗਾ ਤੁਹਾਨੂੰ ਜੋ ਮੈਂ ਆ ਜਾ ਬਸ
ਮੈਂ ਕਹਿੰਦਾ ਗੱਲੇ ਕੋਈ ਨਹੀਂ, ਤੁਸੀਂ ਇਹ ਬਹੁਤ ਵੱਡੀ ਸੇਵਾ ਹੀ ਇਹੀ ਕਰਤੀ ਤੁਹਾਨੇ, ਇਹੀ ਤੁਹਾਡੀ ਬਹੁਤ ਵੱਡੀ ਸੇਵਾ ਵੀਰੇ। ਤੁਸੀਂ ਇੱਕ ਲੋੜਵੰਦ ਨੂੰ ਪ੍ਰਸ਼ਾਦਾ ਛਕਾ ਰਹੇ ਹੋ, ਇਦੋਂ ਵੱਡੀ ਹੋਰ ਕੀ ਚਾਹੀਦਾ।
ਬਹੁਤ ਚਿਰ ਦਾ ਰਹਿ ਰਿਹਾ, ਬਹੁਤ ਸੇਵਾ ਕਰ ਰਿਹਾ ਪਰ।
ਚਲੋ ਧੰਨਵਾਦ। ਇਹ ਤੁਹਾਡਾ ਬੇਟਾ ਜੀ? ਧੰਨਵਾਦ ਬੇਟਾ, ਧੰਨਵਾਦ ਵੀਰੇ, ਸਾਡੇ ਵੱਲੋਂ ਵੀ ਬਹੁਤ ਸਾਰਾ ਪਿਆਰ ਵੀਰੇ, ਪਿਆਰ ਵੀਰੇ, ਧੰਨਵਾਦ ਵੀਰੇ, ਧੰਨਵਾਦ ਵੀਰੇ, ਧੰਨਵਾਦ ਵੀਰੇ, ਧੰਨਵਾਦ ਵੀਰੇ, ਧੰਨਵਾਦ।
ਲਵ you ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨੀ ਸੇਵਾ ਕਰਨ ਲਈ। ਬੜਾ ਲਾਈਕ ਕਰਦੇ ਹਾਂ ਜੀ ਤੁਹਾਨੂੰ ਦੇ,
ਠੀਕ ਆ ਵੀਰੇ, ਠੀਕ ਆ ਬੇਟਾ ਜੀ, ਠੀਕ ਹੈ, ਧੰਨਵਾਦ ਵੀਰੇ, ਧੰਨਵਾਦ ਵੀਰੇ।
ਬੜੀਆਂ ਰੀ ਉਹ ਦੇਖਦੇ ਆ YouTube ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਠੀਕ ਆ ਵੀਰੇ, ਆ ਲਓ ਕਾਰਡ ਲੈ ਲਓ ਵੀਰੇ, ਆ ਲਓ ਸਾਰਿਆਂ 'ਚ ਵੰਡ ਦਿਓ ਜੀ, ਹੋਰ ਦਿਨ ਨਾ ਮੈਂ ਖੜ ਜਾਓ। ਲਓ ਵੰਡ ਦਿਓ ਵੀਰੇ ਸਾਰਿਆਂ 'ਚ, ਲਓ ਵੰਡਿਓ ਬੇਟਾ, ਸਾਰਿਆਂ 'ਚ ਵੰਡ ਦਿਓ ਬੇਟਾ।
ਠੀਕ ਆ ਭਾਈ, ਮੈਂ ਆਵਾਂਗਾ ਉੱਥੇ ਗੇੜਾ ਮਾਰਾਂਗਾ।
ਜ਼ਰੂਰ ਆਓ ਜੀ, ਜ਼ਰੂਰ ਆਓ ਜੀ।
ਹਾਂਜੀ, ਲਓ ਜੀ, ਅਸੀਂ ਇਸ ਵਕਤ lachkani ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ ਅਤੇ ਕਾਕਾ ਵੀਰ ਤੇ ਬੇਬੇ ਅਮਰਜੀਤ ਕੌਰ ਹੁਣ ਪ੍ਰਸ਼ਾਦਾ ਛਕ ਰਹੇ ਨੇ ਇਸ ਵਕਤ ਜਿਹੜਾ। ਔਰ ਇਧਰਲੇ ਪਾਸੇ ਤੁਸੀਂ ਦੇਖ ਰਹੇ ਹੋ apna farz sewa society। ਇਹ ਆ ਸਾਡੇ ਲਈ ਸਵਰਗ ਹੈ ਜੀ, ਇਹ ਅਸੀਂ ਇਹਨੂੰ ਸਵਰਗ ਦਾ ਨਾਮ ਦਿੱਤਾ ਜੀ। ਇਹ ਉਹ ਬਿਲਡਿੰਗ ਹੈ ਜੀ ਜਿਹਦੇ ਲਈ ਅਸੀਂ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ। ਦੇਖੋ, ਵਿਹੜੇ ਦੇ ਵਿੱਚ ਸਰੀਆ ਪਿਆ ਜੀ ਕੁਝ, ਇਹਨੂੰ ਕੁਝ ਸਿੱਧਾ ਕਰਕੇ ਕੁਝ ਚਾੜਨਗੇ ਸਵੇਰੇ, ਸੈਟਿੰਗ ਕਰਨਗੇ ਕੁਝ ਹੋਰ ਚੀਜ਼ਾਂ। ਦੇਖੋ, ਆਪਣੇ ਕੋਲ ਰੇਤਾ ਤੇ ਬਜਰੀ ਬਹੁਤ ਘੱਟ ਆ ਜੀ। ਆਪਾਂ ਨੂੰ ਦੋ ਟਰੱਕ ਰੇਤੇ ਦੇ, ਦੋ ਬਜਰੀ ਦੇ, ਕੁਝ ਇੱਟਾਂ ਅਤੇ ਸਰੀਆ ਅਤੇ ਮਿਸਤਰੀਆਂ ਦੀ ਲੇਬਰ, ਤੇ ਫਿਰ ਆਪਣਾ ਹਾਲ ਦਾ ਲੈਂਟਰ ਪੈ ਜਾਊਗਾ ਜੀ। ਉਸ ਤੋਂ ਬਾਅਦ ਇੱਧਰ ਲੈਟਰਿੰਗ ਬਾਥਰੂਮ ਵੱਡੇ ਬਣਨੇ ਨੇ, ਫਿਰ ਉਹਦੇ ਇੱਕ ਸ਼ੈੱਡ ਪੈਣਾ ਜੀ। ਇਹ ਉਰੇ ਲੰਗਰ ਹਾਲ ਬਣਨਾ ਜੀ ਵੱਡਾ, ਕਿਉਂਕਿ ਅੱਗੇ ਤੁਹਾਨੂੰ ਪਤਾ ਡੇਢ ਸੌ ਬੰਦਾ ਇਹ ਛੋਟੇ ਜਿਹੇ ਸ਼ੈੱਡ ਦੇ ਵਿੱਚ ਪ੍ਰਸ਼ਾਦਾ ਨਹੀਂ ਛਕ ਪਾਉਂਦਾ ਸਹੀ ਪ੍ਰੋਪਰ।